ਸਿੰਸ 2010-11 ਤੋਂ ਮਤਲਬ ਆਪਾਂ ਇਸ ਪਾਸੇ ਜੁੜੇ ਹੋਏ ਹਾਂ ਜੀ ਕਮਿਊਨਿਟੀ ਦੇ ਕੰਮ ਦੇ ਵਿੱਚ। ਹੁਣ ਯੂਬਕ ਵਾਰਡ ਜਿਹੜਾ ਹੈਗਾ, ਇਹਦੇ ਵਿੱਚ ਡਿਵੈਲਪਮੈਂਟਸ ਜਿਹੜੀਆਂ ਹੋਈਆਂ, ਮੋਸਟਲੀ ਮੇਰੇ ਹੁੰਦੇ ਮਤਲਬ ਉਹਨਾਂ ਨੇ ਮਤਲਬ ਹਰਕਤ 'ਚ ਸਾਰੀਆਂ ਆਈਆਂ ਚੀਜ਼ਾਂ।
ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਹੜੇ ਮੁੱਦੇ ਅਹਿਮ ਨੇ?
ਸਭ ਤੋਂ ਉੱਪਰ ਆਉਂਦਾ ਜੀ ਸੇਫਟੀ ਐਂਡ ਇਨਫਰਾਸਟ੍ਰਕਚਰ।
ਜੀ।
ਸੋ ਸੇਫਟੀ ਦਾ ਇਸ ਵੇਲੇ ਕਾਫੀ ਵੱਡਾ ਇੱਥੇ ਇਸ਼ੂ ਹੈਗਾ। ਦੂਸਰਾ ਇਨਫਰਾਸਟ੍ਰਕਚਰ ਜਿਹੜਾ ਇੱਥੇ ਹੈਗਾ, ਸਹੂਲਤਾਂ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਸਾਡੀਆਂ ਫੈਮਲੀਜ਼ ਯੰਗ ਫੈਮਲੀਜ਼ ਨੇ ਇੱਥੇ ਮੋਸਟਲੀ, ਤੇ ਉਹਨਾਂ ਦੇ ਬੱਚਿਆਂ ਵਾਸਤੇ ਜੋ ਇੱਥੇ ਆਪਣੀ ਸਹੂਲਤਾਂ ਨੇ, ਸਪੋਰਟਸ ਲੈ ਲਓ, ਕਮਿਊਨਿਟੀ ਸਪੋਰਟਸ ਲੈ ਲਓ, ਉਹਨਾਂ ਦੇ ਵਾਸਤੇ ਮੈਂ ਬੜਾ ਤਤਪਰ ਹਾਂ ਜੀ।
ਜੀ।
ਉਸ ਤੋਂ ਬਾਅਦ ਆਪਾਂ ਜੇ ਦੇਖੀਏ ਤਾਂ ਇੱਥੇ ਜਿਹੜਾ ਡੰਪਿੰਗ ਦਾ ਬਹੁਤ ਪ੍ਰੋਬਲਮ ਆਈ ਹੋਈ ਅੱਜ ਕੱਲ੍ਹ, ਰਬਿਸ਼ ਡੰਪਿੰਗ ਜਿਹੜੀ ਹੈਗੀ ਆ। ਤੀਸਰੀ ਜਿਹੜੀ ਪ੍ਰੋਬਲਮ ਹੈ ਮੈਂ ਦੇਖਦਾ ਟ੍ਰੈਫਿਕ। ਸਾਨੂੰ ਹੌਲੀ ਹੌਲੀ ਐਡਵੋਕੇਟ ਕਰਨਾ ਪੈਣਾ ਉਹ ਚੀਜ਼ਾਂ ਵਾਸਤੇ, ਨਾ ਕਿ ਆਪਾਂ ਮਤਲਬ ਇੱਥੇ ਗੱਲ ਕਰ ਲਈ ਤੇ ਬਸ ਉਹ ਹੋ ਗਿਆ, ਇੱਦਾਂ ਨਹੀਂ ਹੁੰਦਾ।
ਕਲੀਅਰਿਟੀ ਹੋਣੀ ਚਾਹੀਦੀ ਹੈ ਐਜ ਏ ਕਾਉਂਸਲਰ ਬੰਦੇ ਕੋਲੇ ਵੀ ਕਿਹੜਾ ਮੁੱਦਾ ਕਿੰਨਾ ਦਾ, ਕਿਹੜੇ ਮੁੱਦਾ ਕਿੰਨਾ ਕੋਲੇ ਪਹੁੰਚਦਾ ਕਰਨਾ ਹੈਗਾ।
ਬਿਲਕੁਲ
ਇਹ ਨਹੀਂ ਹੈਗਾ ਵੀ ਬਤੌਰ ਕਾਉਂਸਲਰ ਤੁਸੀਂ ਆਪਣੀ council ਦੀਆਂ ਗੱਲਾਂ ਹੀ ਕਰੋ, ਸੋ ਦੂਜਿਆਂ ਨਾਲ ਵੀ ਇੱਕ ਪੂਰਾ ਚੈੱਕ ਐਂਡ ਬੈਲੈਂਸ ਤੇ ਪੂਰਾ ਕਮਿਊਨੀਕੇਸ਼ਨ ਜਿਹੜਾ ਸੈਟਅਪ ਬਣਾ ਕੇ ਰੱਖਣਾ ਪੈਂਦਾ।
ਆਬਵੀਅਸਲੀ ਭਾਜੀ, ਹੁਣ ਜੇ ਆਪਾਂ ਗੱਲ ਕਰੀਏ ਇਹਦੀ ਰੋਡਸ ਦੀ, ਇਹ ਸਟੇਟ ਦਾ ਮਸਲਾ ਆ।
ਜੀ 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 ਜੀ
ਜੇ ਆਪਾਂ ਹਾਈਵੇ ਦੀ ਗੱਲ ਕਰੀਏ, ਉਹ ਫੈਡਰਲ ਦਾ ਮਸਲਾ ਆ।
ਜੀ
ਇੱਦਾਂ ਹੀ ਮਤਲਬ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਮਤਲਬ ਫੰਡਿੰਗ, ਜਿਵੇਂ ਆ ਇਨਫਰਾਸਟ੍ਰਕਚਰ ਹੈ, ਸਟੇਟ ਦਾ ਮਸਲਾ ਆ, ਕੁਛ ਫੈਡਰਲ ਦੇ ਮਸਲੇ ਆ। ਸੋ ਵੀ should ਨੋ ਕਿ ਅਸੀਂ ਕਿੱਥੇ ਜਾਣਾ, ਉਹ ਬਹੁਤ ਜ਼ਰੂਰੀ ਹੈ ਜਾਣਨਾ।
ਜੀ ਜੀ
ਉਦੋਂ ਬਿਨਾਂ ਫਿਰ ਆਪਾਂ ਉਹ ਤਾਂ ਐਂ ਹੋ ਗਿਆ ਵੀ ਆਪਾਂ ਨਾ ਤੀਰ ਚਲਾਈ ਚੱਲੀਏ, ਉਹ ਨਿਸ਼ਾਨੇ 'ਤੇ ਵੱਜੇ ਨਾ ਕੋਈ।
ਜੀ। Sea7 Australia ਨਾਲ ਸਾਂਝ ਪਾ ਰਹੇ ਤਮਾਮ ਦਰਸ਼ਕਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਜਿੱਦਾਂ ਕਿ ਅਸੀਂ ਪਹਿਲਾਂ ਵੀ ਜਿਹੜੀਆਂ ਲੋਕਲ ਕੌਂਸਲਸ ਦੀ election ਹੋ ਰਹੇ ਆ ਉਹਦੀ ਲਗਾਤਾਰ ਕਵਰੇਜ ਕਰ ਰਹੇ ਹਾਂ, ਲਗਾਤਾਰ ਉਮੀਦਵਾਰਾਂ ਦੇ ਰੂਬਰੂ ਕਰਾ ਰਹੇ ਹਾਂ, ਲਗਾਤਾਰ ਸਾਡੇ ਪੰਜਾਬੀ ਉਮੀਦਵਾਰ ਜੋ ਖਾਸ ਤੌਰ ਦੇ ਉੱਤੇ ਇਹਨਾਂ ਚੋਣਾਂ 'ਚ ਭਾਗ ਲੈ ਰਹੇ ਆ ਉਹਨਾਂ ਦੇ ਗੱਲ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਜ ਫੇਰ ਅਸੀਂ ਯੂਬਪ ਵਾਰਡ ਤੋਂ ਗੁਰੀ ਸਿੰਘ ਹੋਰੀ ਜਿਹੜੇ ਚੋਣ ਲੜ ਰਹੇ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹਨਾਂ ਦੇ ਮਸਲੇ ਕੀ ਨੇ ਜਿਨ੍ਹਾਂ ਨੂੰ ਲੈ ਕੇ ਉਹ ਚੋਣ ਲੜ ਰਹੇ ਨੇ, ਕਿੰਨੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਐਕਟਿਵ ਨੇ, ਉਹਨਾਂ ਤੋਂ ਆਪਾਂ ਜਾਣਾਂਗੇ। ਸੋ ਸਾਡੇ ਨਾਲ ਨੇ ਗੁਰੀ ਸਿੰਘ ਹੋਰੀ ਤੇ ਇਸ ਮੌਕੇ ਅਸੀਂ ਕਲਕੈਲੋ ਦੇ ਵਿੱਚ ਖੜੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਆਇਆਂ ਨੂੰ ਜੀ Sea7 Australia ਦੇ ਇਸ ਮੰਚ ਉੱਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਸਾਰੇ ਸਰੋਤੇ ਜਿਹੜੇ Sea7 ਦੇ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you for in the interview. ਵਧੀਆ ਲੱਗਿਆ ਤੁਹਾਡੇ ਨਾਲ ਕੁਝ ਗੱਲਾਂ ਪਹਿਲਾਂ ਵੀ ਹੋਈਆਂ, ਬਹੁਤ ਵਧੀਆ ਲੱਗਿਆ ਜੀ।
ਜੀ।
ਸਾਰਿਆਂ ਨੂੰ ਜੀ ਆਇਆਂ ਜੀ।
ਜਿੱਦਾਂ ਕਿ ਪਿਛਲੀ ਵਾਰ ਕਹਿੰਦੇ ਹੁੰਦੇ ਆ ਕਿ council 'ਚ ਹੱਥ ਪੈਂਦਾ ਪੈਂਦਾ ਰਹਿ ਗਿਆ, ਸੋ ਬਹੁਤ ਥੋੜ੍ਹੀਆਂ ਵੋਟਾਂ ਦੇ ਫਰਕ ਦੇ ਨਾਲ ਤੁਸੀਂ ਜਿਹੜੇ ਰਹੇ ਹੋ, ਪਿਛਲੇ ਤਕਰੀਬਨ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਤੁਸੀਂ ਇਸ ਖੇਤਰ ਦੇ ਵਿੱਚੋਂ ਐਕਟਿਵ ਹੋ, ਤੇ ਇਸ ਵਾਰ ਦੇ elections ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਜਦੋਂ ਹੁਣ council ਦਾ ਸਰੂਪ ਵੀ ਚੇਂਜ ਹੋ ਗਿਆ, ਪਹਿਲਾਂ ਇੱਕ ਵਾਰਡ 'ਚੋਂ ਚਾਰ ਕਾਉਂਸਲਰ ਜਿੱਤਦੇ ਸੀ, ਹੁਣ ਹਰ ਇੱਕ ਵਾਰਡ ਦੇ ਵਿੱਚੋਂ ਇੱਕ ਇੰਡੀਵਿਜੂਅਲ ਕਾਉਂਸਲਰ ਹੀ ਜਿਹੜਾ ਜਿੱਤ ਕੇ ਆ ਰਿਹਾ। ਤਾਂ ਤੁਹਾਡੀ ਇਸ ਵਾਰ ਦੀ ਕੈਂਪੇਨ ਜੇ ਪਿਛਲੀ ਕੈਂਪੇਨ ਦੇ ਨਾਲ ਆਪਾਂ ਨੂੰ ਕੋਰਿਲੇਟ ਕਰੀਏ ਤਾਂ ਕਿੰਨੀ ਕੁ ਵੱਖਰੀ ਹੈ, ਕਿੰਨੀ ਕੁ ਸਿਮਿਲਰ ਹੈਗੀ?
ਹਾਂਜੀ ਬਾਈ ਜੀ, ਪਿਛਲੀ ਵਾਰੀ ਚਾਰ ਕਾਉਂਸਲਰ ਇੱਕ ਵਾਰਡ ਚੋਂ ਸੀ ਤੇ council ਜਿਹੜੀ ਵਾਰਡ ਆ ਉਹ ਵੀ ਬਹੁਤ ਵੱਡੀ ਸੀਗੀ।
ਜੀ।
ਰੌਕਸੋ ਪਾਰਕ ਤੋਂ ਲੈ ਕੇ ਕਲਕਾਲੋ ਤੱਕ ਸਾਰਾ ਏਰੀਆ ਹੀ ਉਹਦੇ 'ਚ ਆਉਂਦਾ ਸੀਗਾ।
ਜੀ।
ਐਤਕੀ ਇਹਨਾਂ ਨੇ ਮਤਲਬ ਉਹਨੂੰ ਵੰਡ ਦਿੱਤਾ ਵੀ ਇੱਕ ਵਾਰਡ 'ਚੋਂ ਇੱਕ ਕਾਉਂਸਲਰ, ਸੋ ਏਰੀਆ ਘਟ ਗਿਆ। ਸੋ ਜੇ ਆਪਾਂ ਕਹੀਏ ਵੀ ਇਹ ਏਰੀਆ ਉਦੋਂ ਉਸ ਵੱਡੀ ਵਾਰਡ ਦਾ ਹਿੱਸਾ ਸੀਗਾ, ਹੁਣ ਇਹ ਛੋਟੀ ਵਾਰਡ ਦਾ ਹਿੱਸਾ ਰਹਿ ਗਿਆ, ਯੂਬਪ ਵਾਰਡ ਦਾ।
ਜੀ। ਜੀ।
ਤੇ ਇੱਥੇ ਜਿਵੇਂ ਆਪਾਂ ਕਮਿਊਨਿਟੀ ਵਾਸਤੇ ਕੰਮ ਕੀਤੇ ਆ ਸਾਰੇ, ਆਪਣਾ ਕਲੱਬ ਹੈਗਾ ਹਿਊਮ ਬੰਬਰਸ, ਤੁਸੀਂ ਪਿੱਛੇ ਜੇ ਦੇਖ ਰਹੇ ਹੋ ਤਾਂ ਉਹ ਲੱਗਿਆ ਬੋਰਡ ਜੀ।
ਜੀ। ਜੀ।
ਤੇ ਇਹ ਹਿਊਮ ਬੰਬਰਸ ਜਿਹੜਾ ਹੈਗਾ ਸਾਡਾ ਇੱਕ ਬਹੁਤ ਹੀ ਮਤਲਬ ਕਹਿ ਲਓ ਵੀ ਮਿਹਨਤ ਕਰਕੇ ਅਸੀਂ ਇਹ ਲਿਆ, ਫਸਟ ਐਵਰ ਐਥਨਿਕ ਕਲੱਬ ਆ ਇਹ ਜਿਹੜਾ AFL ਦਾ ਜਿਹੜਾ ਆਪਣੀ ਕਮਿਊਨਿਟੀ ਨੂੰ ਮਿਲਿਆ।
ਜੀ।
ਸੋ ਐਦਾਂ ਦੇ ਹੋਰ ਕਈ ਪ੍ਰੋਜੈਕਟ ਨੇ ਜਿਹੜੇ ਅਸੀਂ ਕਰਦੇ ਰਹੇ ਹਾਂ। ਡੋਨੀਬਰੁੱਕ ਕ੍ਰਿਕਟ ਕਲੱਬ ਨਾਲ ਮੈਂ ਜੁੜਿਆ ਰਿਹਾ 2010 ਤੋਂ।
ਜੀ।
ਸੋ ਉਹਨਾਂ ਦੇ ਵੀ ਇਸ ਏਰੀਆ ਦੇ ਵਿੱਚ ਜਿਹੜੇ ਬਾਹਰ ਪੁਰਾਣਾ ਗਰਾਊਂਡ ਹੈ, ਉੱਥੇ ਵੀ ਉਸ ਟਾਈਮ ਦੀ ਆਪਣੀ ਮਿਨਿਸਟਰ ਡੈਨੀਲਿਆ ਗ੍ਰੀਨ ਜਿਹੜੀ ਸਪੋਰਟਸ ਮਿਨਿਸਟਰ ਸੀ, ਉਹਨੂੰ ਸੱਦ ਕੇ ਇੱਥੇ ਜੋ ਪਿੱਚਾਂ ਦਾ ਸਾਡਾ ਹਾਲ ਸੀਗਾ ਉਹ ਉਹਨਾਂ ਨੂੰ ਵਿਖਾਇਆ।
ਜੀ। ਜੀ।
ਡਰੂ ਜੋਸਫ ਉਸ ਵੇਲੇ ਮੇਅਰ ਆ ਜਿਹੜਾ, ਉਹਨੂੰ ਵੀ ਉਹਨਾਂ ਨੇ ਸੱਦਿਆ ਤੇ ਉਹ ਫਿਰ ਦੇਖ ਕੇ ਉਹਨਾਂ ਨੇ ਰਿਅਲਾਈਜ਼ ਕੀਤਾ ਵੀ ਹਾਂ, it needs a improvement.
ਜੀ। ਜੀ।
ਤੇ ਉੱਥੇ ਨੈਟਸ ਵੀ ਜਿਹੜੇ ਹੈਗੇ ਆ ਪ੍ਰੋਪਰ ਨਹੀਂ ਸੀਗੇ।
ਜੀ।
ਉਹ ਫਿਰ ਸਾਰਾ ਕੁਝ ਉੱਥੇ ਮਤਲਬ ਸਿੰਸ 2010-11 ਤੋਂ ਮਤਲਬ ਆਪਾਂ ਇਸ ਪਾਸੇ ਜੁੜੇ ਹੋਏ ਹਾਂ ਜੀ ਕਮਿਊਨਿਟੀ ਦੇ ਕੰਮ ਦੇ ਵਿੱਚ।
ਜੀ। ਜੀ।
ਉਹ ਸਾਰਾ ਕੁਝ ਉੱਥੇ ਉਹਨਾਂ ਦਾ ਸੈਟਅਪ ਕਰਾਇਆ ਫॉर the time being. ਉਹ ਕਹਿੰਦੇ ਵੀ ਇਹ ਚੇਂਜ ਹੋਣਾ ਤੁਹਾਡਾ।
ਜੀ।
ਮੈਂ ਕਿਹਾ ਵੀ ਠੀਕ ਹੈ, ਚੇਂਜ ਤਾਂ ਹੋਣਾ, ਪਰ ਹੁਣ ਤਾਂ ਕਮਿਊਨਿਟੀ ਖੇਡਦੀ ਆ ਤੇ ਜਿਹੜੇ ਕਲੱਬ ਵਾਲੇ ਹੈਗੇ ਆ ਉਹਨਾਂ ਨੂੰ ਸਹੂਲਤ ਚਾਹੀਦੀ ਆ।
ਜੀ। ਜੀ।
ਤੇ ਦੇ ਐਗਰੀ ਟੂ it ਤੇ ਉਹ ਸਹੂਲਤ ਮਿਲੀ। ਪ੍ਰੈਜ਼ੀਡੈਂਟ ਆ ਉੱਥੋਂ ਦੇ ਨੋਇਲ, ਉਹਨਾਂ ਨਾਲ ਮੇਰੀ ਕਾਫੀ ਪੁਰਾਣੀ ਸਾਂਝ ਹੈ ਤੇ ਅਸੀਂ ਕੰਮ ਇਕੱਠੇ ਉਹਨਾਂ ਨਾਲ ਕਰਦੇ ਰਹੇ ਹਾਂ।
ਜੀ।
ਸੋ ਇਸੇ ਤਰ੍ਹਾਂ ਹੁਣ ਯੂਬਪ ਵਾਰਡ ਜਿਹੜਾ ਹੈਗਾ, ਇਹਦੇ ਵਿੱਚ ਡਿਵੈਲਪਮੈਂਟਸ ਜਿਹੜੀਆਂ ਹੋਈਆਂ ਮੋਸਟਲੀ ਮੇਰੇ ਹੁੰਦੇ ਮਤਲਬ ਉਹਨਾਂ ਨੇ ਮਤਲਬ ਹਰਕਤ 'ਚ ਸਾਰੀਆਂ ਆਈਆਂ ਚੀਜ਼ਾਂ। ਬਹੁਤ ਨੇੜੇ ਤੋਂ ਮਤਲਬ ਇਸ ਚੀਜ਼ ਦਾ ਜਿਹੜਾ ਹੈਗਾ ਵੇਖਿਆ, ਡਿਵੈਲਪਮੈਂਟ ਜਿਹੜੀ ਹੋਈ ਹੈ ਇਸ ਏਰੀਆ ਦੇ ਵਿੱਚ।
ਮੈਨੂੰ ਇਹ ਦੱਸੋ ਕਿ ਕਿਉਂਕਿ ਤੁਸੀਂ ਜਦੋਂ ਲੰਮੇ ਸਮੇਂ ਤੋਂ ਵਿਚਰ ਰਹੇ ਹੋ, ਤੁਹਾਨੂੰ ਇੱਥੋਂ ਦੀਆਂ ਸਮੱਸਿਆਵਾਂ ਦਾ ਵੀ ਪਤਾ, ਤੁਹਾਨੂੰ ਇੱਥੋਂ ਜਿਹੜਾ ਭਵਿੱਖ ਦਾ ਕੀ, ਇੱਥੋਂ ਦਾ ਡੈਮੋਗ੍ਰਾਫ ਕੀ ਆ, ਇੱਥੋਂ ਦਾ ਸਾਰਾ ਸਿਸਟਮ ਕੀ ਆ, ਉਹਦੇ ਬਾਰੇ ਵੀ ਤੁਹਾਡੇ ਇੱਕ ਮਨ ਦੇ ਵਿੱਚ ਇੱਕ ਤਸਵੀਰਕਾਰੀ ਹੈਗੀ ਆ। ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਹੜੇ ਮੁੱਦੇ ਇਸ ਮੌਕੇ ਇਸ ਇਲਾਕੇ ਦੇ ਅਹਿਮ ਨੇ ਜਿਨ੍ਹਾਂ ਦੇ ਉੱਤੇ ਜੇਕਰ ਤੁਸੀਂ ਜਿੱਤ ਕੇ ਜਾਂਦੇ ਹੋ, ਤੁਸੀਂ council ਦੇ ਵਿੱਚ ਪਹੁੰਚਦੇ ਹੋ, ਤਾਂ ਤੁਸੀਂ ਜਿਹੜੇ ਕਿ ਬੜੀ ਕਹਿ ਸਕਦੇ ਹਾਂ ਕਿ ਪਹਿਲ ਦੇ ਆਧਾਰ ਦੇ ਉੱਤੇ ਧਿਆਨ ਦਿਓਗੇ?
ਦੇਖੋ ਜੀ, ਇਹ ਏਰੀਆ ਦੇ ਵਿੱਚ ਮੈਂ ਤਕਰੀਬਨ ਆਪਣੇ ਜਿਹੜਾ ਮੈਨੀਫੈਸਟੋ ਹੈਗਾ, ਜਿਹੜਾ ਮੈਂ ਆਪਣੇ ਬਰੋਸ਼ਰਸ ਵੀ ਜਿਹੜੇ ਛਪਵਾਏ ਹੈਗੇ ਆ, ਉਹਨਾਂ ਦੇ ਵਿੱਚ ਸਭ ਤੋਂ ਉੱਪਰ ਆਉਂਦਾ ਜੀ ਸੇਫਟੀ ਐਂਡ ਇਨਫਰਾਸਟ੍ਰਕਚਰ।
ਜੀ ਜੀ।
ਸੋ ਸੇਫਟੀ ਦਾ ਇਸ ਵੇਲੇ ਕਾਫੀ ਵੱਡਾ ਇੱਥੇ ਇਸ਼ੂ ਹੈਗਾ, ਕਾਫੀ ਚੋਰੀਆਂ ਵੀ ਤੇ ਹੋਰ ਵੀ ਕਈ ਕੁਛ ਮਤਲਬ ਸੇਫਟੀ ਦੇ, ਜਿੱਦਾਂ ਪਿੱਛੇ ਜੇ ਘਰ ਦੇ ਵਿੱਚ ਹੀ ਇੰਸੀਡੈਂਟ ਹੋਇਆ।
ਹਾਂਜੀ।
ਸੋ ਇਹਨਾਂ ਚੀਜ਼ਾਂ ਦਾ ਮੇਨ ਕੰਸਰਨ ਹੈਗਾ ਸਿਕਿਉਰਿਟੀ ਦਾ ਕਹਿ ਲਓ, ਹੈ ਨਾ।
ਜੀ।
ਸੋ ਉਸ ਪਾਸੇ ਮੇਰਾ ਬਹੁਤ ਧਿਆਨ ਹੈ ਵੀ ਜਿਹੜੀ ਸਾਡੀ ਇਸ ਪਾਸੇ ਕਮਿਊਨਿਟੀ ਹੈਗੀ ਆ, ਸੇਫਟੀ is number 1।
ਜੀ।
ਹਰ ਕਿਤੇ ਕਿਤੇ ਵੀ ਚੱਲ ਜਾਓ ਤੁਸੀਂ, everywhere safety is number 1, ਤਾਂ ਸੇਮ ਥਿੰਗ, ਸੇਫਟੀ ਨੰਬਰ 1।
ਜੀ।
ਦੂਸਰਾ ਇਨਫਰਾਸਟ੍ਰਕਚਰ ਜਿਹੜਾ ਇੱਥੇ ਹੈਗਾ, ਸਹੂਲਤਾਂ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਸਾਡੀਆਂ ਫੈਮਲੀਜ਼ ਯੰਗ ਫੈਮਲੀਜ਼ ਨੇ ਇੱਥੇ ਮੋਸਟਲੀ, ਤੇ ਉਹਨਾਂ ਦੇ ਬੱਚਿਆਂ ਵਾਸਤੇ ਜੋ ਇੱਥੇ ਆਪਣੀ ਸਹੂਲਤਾਂ ਨੇ, ਸਪੋਰਟਸ ਲੈ ਲਓ, ਕਮਿਊਨਿਟੀ ਸਪੋਰਟਸ ਲੈ ਲਓ, ਉਹਨਾਂ ਦੇ ਵਾਸਤੇ ਮੈਂ ਬੜਾ ਤਤਪਰ ਹਾਂ ਜੀ।
ਜੀ। ਜੀ।
ਉਹਨਾਂ ਨੂੰ ਸੈਕਿੰਡ ਪਹਿਲ ਹੈ ਜਿਹੜੀ ਉਹ ਉਸ ਚੀਜ਼ ਦੀ ਹੈ ਜੀ। ਉਸ ਤੋਂ ਬਾਅਦ ਆਪਾਂ ਜੇ ਦੇਖੀਏ ਤਾਂ ਇੱਥੇ ਜਿਹੜਾ ਡੰਪਿੰਗ ਦਾ ਬਹੁਤ ਪ੍ਰੋਬਲਮ ਆਈ ਹੋਈ ਅੱਜ ਕੱਲ੍ਹ, ਰਬਿਸ਼ ਡੰਪਿੰਗ ਜਿਹੜੀ ਹੈਗੀ ਹੈ, ਉਹ ਮੈਂ ਕੌਂਸਲ ਦੇ ਤੌਰ 'ਤੇ ਇਹੀ ਕਹਿ ਸਕਦਾ ਵੀ ਥੋੜ੍ਹਾ ਜਿਹਾ ਸਾਨੂੰ ਸਟ੍ਰਿਕਟ ਹੋਣਾ ਪੈਣਾ ਅਤੇ ਪੈਨਲਟੀਜ਼ ਉਹਦੀਆਂ ਜਿਹੜੀਆਂ ਹੈਗੀਆਂ ਸਾਨੂੰ ਕੁਛ ਵਧਾਉਣੀਆਂ ਪੈਣੀਆਂ ਵੀ ਜੇ ਕੋਈ ਇੱਦਾਂ ਹੁੰਦੀ ਤਾਂ ਹੀ ਉਹਨੂੰ ਨੱਥ ਪੈ ਸਕਦੀ ਹੈ।
ਜੀ।
ਜੇ ਆਪਾਂ ਵੈਸੇ ਗੱਲ ਕਰੀਏ ਤਾਂ ਔਖਾ ਹੋ ਜਾਂਦਾ ਵੀ ਜੇ ਆਪਾਂ ਮਤਲਬ ਪੈਨਲਟੀਜ਼ ਵਗੈਰਾ ਨਾ ਲਾਈਏ ਉਸ ਚੀਜ਼ 'ਤੇ, ਫਿਰ ਕਿੰਨੇ ਕੁ ਵਾਰੀ ਤੁਸੀਂ ਕਹਿ ਦਿਓਗੇ ਬੰਦਾ ਹਟ ਜੂਗਾ, ਇੱਕ ਅੱਧੇ ਵਾਰੀ ਫਿਰ ਕੋਈ ਕਰ ਜੂਗਾ ਦੂਜਾ। ਸੋ ਇੱਕ ਉਹ ਪ੍ਰੋਬਲਮ ਹੈ ਜੀ। ਤੀਸਰੀ ਜਿਹੜੀ ਪ੍ਰੋਬਲਮ ਹੈ ਮੈਂ ਦੇਖਦਾ ਟ੍ਰੈਫਿਕ।
ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਇਲਾਕੇ ਦੀ।
ਹਾਂਜੀ, ਟ੍ਰੈਫਿਕ ਦਾ ਹੁਣ ਦੇਖੋ ਵੱਡੀ ਤਾਂ ਹੈਗੀ ਆ, ਪਰ ਸਾਡੇ ਮਤਲਬ ਇੱਥੋਂ ਦੇ ਨੁਮਾਇੰਦੇ ਜਿਹੜੇ ਹੈਗੇ ਆ ਸਟੇਟ ਲੈਵਲ ਦੇ ਅਤੇ ਫੈਡਰਲ ਲੈਵਲ ਦੇ, ਉਹ ਕੋਸ਼ਿਸ਼ ਵੀ ਕਰ ਰਹੇ ਹੈਗੇ ਆ।
ਜੀ।
ਅਤੇ ਉਹਨਾਂ ਨੇ ਹੁਣ ਜੇ ਪਿੱਛੇ ਜੇ ਮੈਂ ਕਹਾਂ ਤਾਂ ਸਟੇਟ ਮੈਂਬਰ ਨੇ ਆਪਣੇ ਇੱਥੇ ਸਲਿੱਪ ਰੋਡ ਜਿਹੜੀ ਕੱਢੀ ਹੈ, ਉਹ ਟੈਂਪਰੇਰੀ ਹੈ ਦੇਖੋ, ਪਰ ਫਿਰ ਵੀ ਉਹਨਾਂ ਨੇ 1.5 ਮਿਲੀਅਨ ਖਰਚਿਆ ਉਹਦੇ 'ਤੇ ਕਮਿਊਨਿਟੀ ਵਾਸਤੇ।
ਜੀ। ਜੀ। ਜੀ।
ਅਸੀਂ ਉਹਦੇ ਵਾਸਤੇ ਲਾਇਜ਼ਨ ਕੀਤਾ, ਉਹ ਆਵਾਜ਼ ਪਹੁੰਚਾਈ ਉੱਥੋਂ ਤੱਕ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ ਭਾਈ ਅਤੇ ਕੀ ਕਰ ਸਕਦੇ ਹਾਂ ਆਪਾਂ।
ਜੀ। ਜੀ।
So they came up with the solution ਕਿ ਵੀ ਅਸੀਂ ਸਲਿੱਪ ਰੋਡ ਕਰ ਦਿੰਦੇ ਹਾਂ, but this is a temporary, ਕਿਉਂਕਿ ਇਹ ਸਾਰਾ ਇੰਟਰਸੈਕਸ਼ਨ ਜਿਹੜਾ ਆ ਰੀਡੂ ਹੋਣਾ ਆ ਅਤੇ ਉਹ ਪ੍ਰੋਜੈਕਟ ਲੰਬਾ ਆ, ਥੋੜ੍ਹਾ ਦੇਰ ਤੱਕ ਆਉਣਾ।
ਜੀ। ਜੀ। ਜੀ।
ਫੋਰ the time being ਅਸੀਂ ਆਹ ਕਰ ਦਿੰਦੇ ਹਾਂ। ਸੋ thanks to them, ਹੈ ਨਾ, ਉਹਨਾਂ ਨੇ ਇਹ ਗੱਲ ਸੁਣ ਕੇ ਸਾਡਾ ਮਤਲਬ ਸਲਿੱਪ ਰੋਡ ਕੀਤੀ, ਕੰਮ ਕੀਤਾ ਅਤੇ ਸਹੂਲਤ ਕੁਛ ਮਤਲਬ ਫਰਕ ਪਿਆ ਉਸ ਚੀਜ਼ ਦਾ, ਟ੍ਰੈਫਿਕ ਦਾ।
ਕੰਮ ਕੀਤਾ, ਹਾਂਜੀ। ਜੀ। ਜੀ। ਜੀ।
ਸੋ ਮੇਨ ਚੀਜ਼ ਤਾਂ ਇਹ ਹੈਗੀ ਆ ਵੀ ਸਾਨੂੰ ਹੌਲੀ ਹੌਲੀ ਐਡਵੋਕੇਟ ਕਰਨਾ ਪੈਣਾ ਉਹ ਚੀਜ਼ਾਂ ਵਾਸਤੇ, ਨਾ ਕਿ ਆਪਾਂ ਮਤਲਬ ਇੱਥੇ ਗੱਲ ਕਰ ਲਈ ਅਤੇ ਬਸ ਉਹ ਹੋ ਗਿਆ, ਇੱਦਾਂ ਨਹੀਂ ਹੁੰਦਾ। So we have to go to the particular ਡਿਪਾਰਟਮੈਂਟ ਕਹਿ ਲਓ ਜਾਂ ਸਟੇਟ ਦਾ ਸਟੇਟ ਵਾਲਿਆਂ ਕੋਲ, ਫੈਡਰਲ ਦੇ ਇਸ਼ੂ ਫੈਡਰਲ ਵਾਲਿਆਂ ਕੋਲ।
ਜੀ, ਇਹ ਕਲੀਅਰਿਟੀ ਹੋਣੀ ਚਾਹੀਦੀ ਹੈ ਐਜ ਏ ਕਾਉਂਸਲਰ ਬੰਦੇ ਕੋਲੇ ਵੀ ਕਿਹੜਾ ਮੁੱਦਾ ਕਿੰਨਾ ਦਾ, ਕਿਹੜੇ ਮੁੱਦਾ ਕਿੰਨਾ ਕੋਲੇ ਪਹੁੰਚਦਾ ਕਰਨਾ ਹੈਗਾ।
ਸੋ ਬਿਲਕੁਲ।
ਇਹ ਨਹੀਂ ਹੈਗਾ ਵੀ ਬਤੌਰ ਕਾਉਂਸਲਰ ਤੁਸੀਂ ਆਪਣੀਆਂ council ਦੀਆਂ ਗੱਲਾਂ ਹੀ ਕਰੋ। ਸੋ ਦੂਜਿਆਂ ਨਾਲ ਵੀ ਇੱਕ ਪੂਰਾ ਚੈੱਕ ਐਂਡ ਬੈਲੈਂਸ ਤੇ ਪੂਰਾ ਕਮਿਊਨੀਕੇਸ਼ਨ ਜਿਹੜਾ ਉਹ ਸੈਟਅਪ ਬਣਾ ਕੇ ਰੱਖਣਾ ਪੈਂਦਾ।
ਆਬਵੀਅਸਲੀ ਭਾਜੀ, ਹੁਣ ਜੇ ਆਪਾਂ ਗੱਲ ਕਰੀਏ ਇਹਦੀ ਰੋਡਸ ਦੀ, ਇਹ ਸਟੇਟ ਦਾ ਮਸਲਾ ਆ।
ਜੀ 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 ਜੀ
ਜੇ ਆਪਾਂ ਹਾਈਵੇ ਦੀ ਗੱਲ ਕਰੀਏ, ਉਹ ਫੈਡਰਲ ਦਾ ਮਸਲਾ ਆ।
ਜੀ
ਇੱਦਾਂ ਹੀ ਮਤਲਬ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਮਤਲਬ ਫੰਡਿੰਗ, ਜਿਵੇਂ ਆ ਇਨਫਰਾਸਟ੍ਰਕਚਰ ਹੈ, ਸਟੇਟ ਦਾ ਮਸਲਾ ਆ, ਕੁਛ ਫੈਡਰਲ ਦੇ ਮਸਲੇ ਆ।
ਹੂੰ ਹੂੰ
ਸੋ ਵੀ should ਨੋ ਕਿ ਅਸੀਂ ਕਿੱਥੇ ਜਾਣਾ, ਉਹ ਬਹੁਤ ਜ਼ਰੂਰੀ ਆ ਜਾਣਨਾ।
ਜੀ ਜੀ
ਉਦੋਂ ਬਿਨਾਂ ਫਿਰ ਆਪਾਂ ਉਹ ਤਾਂ ਐਂ ਹੋ ਗਿਆ ਵੀ ਆਪਾਂ ਹਨਾ ਤੀਰ ਚਲਾਈ ਚੱਲੀਏ, ਉਹ ਨਿਸ਼ਾਨੇ 'ਤੇ ਵੱਜੇ ਨਾ ਕੋਈ।
ਜੀ। ਇੱਕ ਜਿਹੜੀ ਚੀਜ਼ ਹੋਰ, ਕਿਉਂਕਿ ਜਿੱਦਾਂ ਇਹ ਏਰੀਆ ਸਾਡੀ ਮਤਲਬ ਕਮਿਊਨਿਟੀ ਬਹੁਤ ਗਰੋਇੰਗ ਆ, ਜਿੱਦਾਂ ਬਹੁਤ ਜੇ north melbourne ਦੀ ਗੱਲ ਕਰਨੀ ਹੋਵੇ ਤੇ ਲੋਕਾਂ ਦੀ ਪ੍ਰੈਫਰੈਂਸ ਆ, ਮੈਕਲਮ ਕਲਕੈਲੋ ਬਣ ਚੁੱਕਿਆ ਵੱਡੇ ਪੱਧਰ ਤੇ, ਇੱਥੇ ਹੀ ਸਾਰੇ ਆ ਰਹੇ ਆ ਹੋਰ ਪਾਸਿਆਂ ਤੋਂ ਵੀ, ਤਾਂ ਉਹਦੇ ਕਰਕੇ ਤੁਹਾਡੇ ਆਪਣੇ ਮਸਲੇ ਮਸਾਇਲ ਵੀ ਬਣ ਜਾਂਦੇ ਹੈਗੇ। ਉਹ ਕਿਹੜੇ ਤੁਸੀਂ ਮਹਿਸੂਸ ਕਰਦੇ ਆ ਕਿ ਜੇਕਰ ਬਤੌਰ ਪੰਜਾਬੀ ਜਾਂ ਬਤੌਰ ਇੰਡੀਅਨ ਜਾਂ ਸਾਊਥ ਏਸ਼ੀਅਨ ਆਪਾਂ ਜੇ ਲਾ ਲਈਏ ਤਾਂ ਜਿਹਦੀ ਗੱਲ council 'ਚ ਉਸ ਰੂਪ ਦੇ ਵਿੱਚ ਕਰਨੀ ਬਣਦੀ ਆ ਜਿਸ ਰੂਪ ਦੇ ਵਿੱਚ ਨਹੀਂ ਹੋ ਰਹੀ ਜੀ?
ਦੇਖੋ ਭਾਜੀ, ਇਹਦੇ 'ਚ ਜੇ ਤੁਸੀਂ ਗੱਲ ਕਰੋ ਤਾਂ ਅਸੀਂ ਜਦੋਂ ਪਿਛਲੀ ਵਾਰੀ ਲੇਬਰ ਦਾ ਲਾਂਚ ਹੋਇਆ ਸੀਗਾ ਕੈਂਪੇਨ ਦਾ, ਤਾਂ ਉਦੋਂ ਡੈਨੀਅਲ ਐਂਡਰਿਊ ਆਏ ਸੀਗੇ, ਉਸ ਵੇਲੇ ਜੋ ਪ੍ਰੀਮੀਅਰ ਸੀਗੇ, ਤੇ ਅਸੀਂ ਉਹਨਾਂ ਕੋਲ ਮੇਨ ਮੁੱਦਾ ਸਾਡੀ ਪੰਜਾਬੀ ਦਾ ਜੇ ਆਪਾਂ ਦੇਖੀਏ ਤਾਂ ਅਸੀਂ ਰੱਖਿਆ ਸੀਗਾ ਵੀ ਸਾਡੀ ਲੈਂਗੁਏਜ ਪੰਜਾਬੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਰੈਕੋਗਨਾਈਜ਼ ਹੋਣੀ ਚਾਹੀਦੀ ਆ, ਤੇ ਉੱਥੇ ਸਾਡੇ ਜਿੱਦਾਂ ਦੂਸਰੀ ਲੈਂਗੁਏਜ ਦੇ ਕਲਾਸਿਸ ਲੱਗਦੀਆਂ, ਸਾਡੀ ਪੰਜਾਬੀ ਦੀ ਵੀ ਹੋਣੀ ਚਾਹੀਦੀ ਆ।
ਜੀ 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 ਜੀ
ਸੋ ਅਸੀਂ ਉਹਦੇ ਤੋਂ, ਮੈਂ ਤੁਹਾਨੂੰ ਕਲਿੱਪ ਭੇਜੂੰਗਾ, ਉਹਦਾ ਸਕਰੀਨਸ਼ਾਟ ਭੇਜੂੰਗਾ, ਡੈਨੀਅਲ ਐਂਡਰਿਊ ਤੋਂ election ਪ੍ਰੋਮਿਸ ਲਿਆ ਸੀ ਕਿ ਲੋਕਲ ਸਕੂਲਸ ਦੇ ਵਿੱਚ ਸਾਡੀ ਪੰਜਾਬੀ ਲੈਂਗੁਏਜ ਆਉਣੀ ਬਹੁਤ ਜ਼ਰੂਰੀ ਆ।
ਜੀ ਹੂੰ ਜੀ
ਸੋ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਇਹ ਹੈ ਕਿ ਉਹਨਾਂ ਨੇ 4 ਸਕੂਲਾਂ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰਤੀ ਹੈ।
ਹੂੰ ਜੀ
ਵੈਸਟ ਦੇ ਵਿੱਚ, ਸਾਊਥ ਦੇ ਵਿੱਚ, ਨਾਰਥ ਤੇ ਈਸਟ ਦੇ ਵਿੱਚ ਉਹਨਾਂ ਨੇ 4 ਸਕੂਲ ਪਿਕ ਕੀਤੇ ਤੇ ਉਹਨਾਂ ਦੇ ਵਿੱਚ ਇੰਟਰੋਡਿਊਸ ਕਰਤੀ ਹੈ।
ਜੀ ਜੀ।
ਹੁਣ ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਸ ਚੀਜ਼ ਦਾ ਇੱਕ ਕੈਂਪੇਨ ਤਾਂ ਨਹੀਂ ਰਨ ਕਰਨ ਦੀ ਲੋੜ, ਬਟ ਇੱਕ ਇਕੱਠੇ ਹੋ ਕੇ ਸਾਨੂੰ ਉਸ ਚੀਜ਼ 'ਤੇ ਜਾ ਕੇ ਡਿਸਕਸ ਕਰਨਾ ਪੈਣਾ ਉਸ ਬਾਡੀ ਨਾਲ ਵੀ ਇੱਥੇ ਸਾਡੀ ਕਮਿਊਨਿਟੀ ਇੰਨੀ ਹੈ, ਸਾਨੂੰ ਇਸ ਪਾਸੇ ਜਿਹੜਾ ਸਕੂਲ ਆ ਉਹਦੇ 'ਚ ਵੀ ਪੰਜਾਬੀ ਚਾਹੀਦੀ ਆ।
ਹੂੰ। ਇੱਕ ਮੈਂ ਹੋਰ, ਮੈਨੂੰ ਕਿਸੇ ਬਜ਼ੁਰਗ ਨੇ ਕਿਹਾ, ਉਹ ਰਿਟਾਇਰਡ ਟੀਚਰ ਸੀ, ਇੱਥੇ ਆਪਣੇ ਬੱਚਿਆਂ ਕੋਲੇ ਆਏ ਹੋਏ ਆ, ਉਹ ਕਹਿੰਦੇ ਵੀ ਜਿੱਦਾਂ ਮੈਂ ਮਹਿਸੂਸ ਕਰਦਾ ਕਿ ਜਿਹੜੀਆਂ ਲਾਇਬ੍ਰੇਰੀਜ਼ ਨੇ ਖਾਸ ਤੌਰ ਤੇ council ਦੀਆਂ, ਤਾਂ ਉੱਥੇ ਜਿੱਦਾਂ ਚਲੋ ਸਟਾਫ ਦੋ ਦੋ ਤਿੰਨ ਤਿੰਨ ਹੁੰਦੇ ਆ, ਵਿੱਚ ਵੀ ਪੰਜਾਬੀ ਵੀ ਕੋਈ ਸਟਾਫ ਹੋਵੇ, ਕਿਉਂਕਿ ਸਾਡਾ ਕਲਕੈਲੋ ਦੇ ਵਿੱਚ ਹੁਣ ਇੰਨੀ ਕਮਿਊਨਿਟੀ ਹੋ ਗਈ, ਮੈਕਲਮ ਚ ਇੰਨੀ ਹੋ ਗਈ, ਤੇ ਸਾਡਾ ਪੂਰੀ ਬੁੱਕ ਸ਼ੈਲਫ ਹੋਵੇ, ਮੈਗਜ਼ੀਨ ਵਗੈਰਾ ਅਪਡੇਟ ਹੋਣ। ਜਿਹੜੀਆਂ ਥੋੜ੍ਹੀਆਂ ਬਹੁਤੀਆਂ ਵੀ ਪੰਜਾਬੀ ਦੀਆਂ ਕਿਤਾਬਾਂ ਜਾਂ ਹੁੰਦੀਆਂ, ਉਹ ਤਾਂ ਪੁਰਾਣੇ ਨਾਨਕ ਸਿੰਘ ਹੋਰਾਂ ਦੇ ਵੇਲੇ ਦੇ ਨਾਵਲ ਹੈਗੇ ਆ, ਤੇ ਕੋਈ ਉਹਦੇ ਬਾਰੇ ਵੀ ਕੋਈ ਧਿਆਨ ਨਹੀਂ ਹੈਗਾ council ਵੱਲੋਂ ਵੀ ਉਹਦੀ ਵੀ ਕੋਈ ਕਮੇਟੀ ਜਾਂ ਕੁਛ ਇੱਦਾਂ ਬੰਦੇ ਦੋ ਚਾਰ ਬੰਦਿਆਂ ਦੀ ਜਿਹੜੀ ਸਹਾਇਤਾ ਲੈ ਕੇ ਕਿ ਜਿਹੜਾ ਨਵਾਂ ਲਿਟਰੇਚਰ ਜਾਂ ਨਵਾਂ ਕੁਛ ਆ ਰਿਹਾ ਹੈਗਾ ਇਹ ਵੀ ਮਤਲਬ ਕਿਉਂਕਿ ਬਜ਼ੁਰਗ ਸਾਰੇ ਇਹ ਉਹ ਜਿਹੜੀ ਪੀੜ੍ਹੀ ਆ ਜਿਹੜੇ ਅਖਬਾਰਾਂ ਨਾਲ, ਮੈਗਜ਼ੀਨਾਂ ਨਾਲ, ਰਸਾਲਿਆਂ ਨਾਲ ਜੁੜੇ ਹੋਏ ਸੀ ਤੇ ਇਹਨਾਂ ਦੀ ਰੋਜ਼ਮੱਰਾ ਦੀ ਇਹ ਡੋਜ਼ ਸੀ ਜੇ ਆਪਾਂ ਕਹਿ ਦਈਏ, ਤੇ ਇਹਦੇ ਤੇ ਕਿਸੇ ਨੇ ਵੀ ਨਹੀਂ ਧਿਆਨ ਦਿੱਤਾ ਹਾਲੇ ਤੱਕ।
ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਇਸ ਚੀਜ਼ 'ਚ ਤਾਂ ਮੈਂ ਇਹ ਵੀ ਕਹੂੰਗਾ ਕਿ ਸਾਡੇ ਗੁਰਦੁਆਰੇ ਵੀ ਕਾਫੀ ਪਿੱਛੇ ਰਹੇ ਇਸ ਚੀਜ਼ 'ਚ।
ਜੀ ਜੀ
ਹੁਣ ਜਦੋਂ ਮੈਂ ਆਇਆ ਸੀ 2007 ਦੇ ਵਿੱਚ, ਉਦੋਂ ਮੈਂ ਦੇਖਿਆ ਵੀ ਸਿਰਫ ਜੇ ਲਾਇਬ੍ਰੇਰੀ ਸੀਗੀ ਤਾਂ ਬਲੈਕਬਰਨ ਗੁਰਦੁਆਰੇ 'ਚ ਸੀਗੀ, ਹੋਰ ਕਿਤੇ ਵੀ ਨਹੀਂ ਸੀਗੀ।
ਜੀ ਜੀ
ਕਰੈਗੀਬਰਨ ਗੁਰਦੁਆਰੇ 'ਚ ਮੈਂ ਡਾਕਟਰ ਸੰਤੋਖ ਸਿੰਘ, ਮੈਂ ਉਹਨਾਂ ਦਾ ਸਪੈਸ਼ਲੀ ਨਾਂ ਲਊਂਗਾ, ਪਾਪਾ ਨਾਲ ਕਾਫੀ ਉਹਨਾਂ ਦੇ ਡਿਸਕਸ ਹੁੰਦਾ ਸੀ ਇਹਦੇ 'ਤੇ, ਤੇ ਉਹਨਾਂ ਨੇ ਉਪਰਾਲਾ ਕਰਕੇ ਇੱਕ ਲਾਇਬ੍ਰੇਰੀ ਇੱਥੇ ਐਸਟੈਬਲਿਸ਼ ਕਰਵਾਈ ਹੈ।
ਜੀ ਜੀ ਜੀ।
ਸਾਨੂੰ ਇਹ ਲਾਇਬ੍ਰੇਰੀ ਐਸਟੈਬਲਿਸ਼ ਤਾਂ ਹੋਈ ਹੈ, ਪਰ ਇੱਕ ਵੱਡੀ ਲਾਇਬ੍ਰੇਰੀ ਚਾਹੀਦੀ ਹੈ, ਔਰ ਬਹੁਤ ਥੋੜ੍ਹੀਆਂ ਬੁੱਕਸ ਨੇ ਹਾਲੇ ਇਸ ਵੇਲੇ ਉੱਥੇ, ਪਰ ਫਿਰ ਵੀ ਚਲੋ ਕੁਛ ਜਾਗ ਲੱਗਿਆ, ਕੁਛ ਚੱਲਿਆ ਕੰਮ।
ਚਾਹੀਦੀ। ਹਾਂਜੀ ਹਾਂਜੀ
ਇਸੇ ਤਰ੍ਹਾਂ ਜੇ ਤੁਸੀਂ council ਦੇ ਵਿੱਚ ਗੱਲ ਕਰਦੇ ਹੋ, ਤੁਹਾਨੂੰ ਪਿਛਲੀ ਵਾਰੀ ਮਰਦਮਸ਼ੁਮਾਰੀ ਜਿਹੜੀ ਹੋਈ ਸੀ ਉਹਦੇ 'ਚ ਆਪਣੀ ਪੰਜਾਬੀ ਲੈਂਗੁਏਜ ਅਸੀਂ ਕਾਫੀ ਉਸ ਚੀਜ਼ ਦੀ ਐਡਵੋਕੇਸੀ ਕੀਤੀ, ਆਪਣੀ ਕਮਿਊਨਿਟੀ ਨੂੰ ਵੀ ਕਿਹਾ ਵੀ ਤੁਸੀਂ ਪੰਜਾਬੀ ਲੈਂਗੁਏਜ ਨੂੰ ਤਰਜੀਹ ਦੇਣੀ ਹੈ ਜਦੋਂ ਮਰਦਮਸ਼ੁਮਾਰੀ ਹੁੰਦੀ ਆ।
ਜੀ।
ਅਤੇ ਉਸ ਦੇ ਵਿੱਚ ਇਹ ਤੈਅ ਹੁੰਦੀਆਂ ਚੀਜ਼ਾਂ ਵੀ ਕਿਹੜੀ ਕਮਿਊਨਿਟੀ ਦਾ ਨਾਂ ਕਿੱਥੇ ਪੰਜਾਬੀ 'ਚ ਅਸੀਂ ਕਿੰਨਾ ਐਡਵਰਟਾਈਜ਼ ਕਰਨਾ, ਕਿੰਨਾ ਨਹੀਂ।
ਜੀ
ਹੁਣ ਇੱਕ ਕਲਚਰ ਵਰਸ ਕਰਕੇ government ਦੀ ਫੰਡਡ ਆਰਗੇਨਾਈਜੇਸ਼ਨ ਹੈ, ਜਿਹੜੀ ਕੋਵਿਡ ਦੇ ਵਿੱਚ ਵੀ ਉਹ ਪੰਜਾਬੀ ਦੇ ਵਿੱਚ ਉਹਨਾਂ ਨੇ ਇੰਟਰਵਿਊਜ਼ ਲਈਆਂ ਸਾਡੀਆਂ, ਅਤੇ ਹੋਰ ਵੀ ਜਿਹੜੀਆਂ ਹੈਗੀਆਂ ਜਿੱਦਾਂ ਟਰੈਫਿਕ ਹੋ ਗਿਆ, ਉਹ ਜਿੰਨੇ ਵੀ ਪ੍ਰੋਬਲਮਸ ਵਾਲੇ ਹੈਗੇ ਆ ਖੇਤਰ, ਉਹਨਾਂ ਦੀਆਂ ਉਹ ਕਲਿੱਪਸ ਬਣਾ ਕੇ ਅਤੇ ਉਹ ਰਨ ਹੁੰਦੀਆਂ ਟੀਵੀਜ਼ ਦੇ ਉੱਤੇ।
ਜੀ ਜੀ। ਜੀ ਜੀ ਜੀ।
ਉਹਦੇ 'ਚ ਬੈਕਗਰਾਊਂਡ ਵੋਇਸ ਮੈਂ ਕਈ ਵਾਰੀ ਕੀਤੀ ਹੈ ਜੀ।
ਹੂੰ
ਜਦੋਂ ਉਹ ਐਡਵਰਟਾਈਜ਼ਮੈਂਟ ਆਉਂਦੀ ਆ ਤਾਂ ਪੰਜਾਬੀ 'ਚ ਜਿਹੜਾ ਹੁੰਦਾ ਉਹ ਮੈਂ ਕਈ ਵਾਰੀ ਉਹਨਾਂ ਨੂੰ ਆਪਣੀ ਰਿਕਾਰਡਿੰਗ ਦਿੱਤੀ ਹੈ।
ਜੀ।
ਇਸੇ ਤਰ੍ਹਾਂ ਕੋਵਿਡ ਦੇ ਵੇਲੇ ਪੰਜਾਬੀ ਦੇ ਵਿੱਚ ਵੀਡੀਓਜ਼ ਬਣੀਆਂ ਜੀ, ਉਹਦੇ 'ਚ ਆਪਾਂ ਸ਼ਿਰਕਤ ਕੀਤੀ ਜੀ।
ਹੂੰ ਜੀ
ਉਹ ਸਾਰਾ ਮਤਲਬ ਨੈਸ਼ਨਲ ਮੀਡੀਆ 'ਤੇ ਚੱਲਿਆ ਉਹ, ਮੇਰੇ ਕੋਲ ਰਿਕਾਰਡਿੰਗਸ ਆ, ਮੈਂ ਤੁਹਾਨੂੰ ਭੇਜ ਦੂੰਗਾ ਉਹਦੀਆਂ।
ਜੀ। ਜੀ।
ਸੋ ਇਸੇ ਤਰ੍ਹਾਂ ਜਿਵੇਂ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਇਹਦੇ ਵਿੱਚ ਆਪਾਂ council ਦੇ ਵਿੱਚ ਵੀ ਗੱਲ ਕਰ ਸਕਦੇ ਹਾਂ ਇਸ ਬਾਰੇ ਵੀ ਸਾਡੇ ਹੁਣ ਜਿਹੜੇ ਪਾਸੇ ਕਮਿਊਨਿਟੀ ਹੈਗੀ ਆ ਉਹ ਆਹ ਚੀਜ਼ਾਂ ਲੱਭਦੀ ਹੈ, ਅਤੇ ਉਹਦਾ ਕੋਈ ਜੇ ਆਪਾਂ ਨੂੰ ਕੋਈ ਮਾੜਾ ਮੋਟਾ ਰੈਕ ਉੱਥੇ ਆਪਾਂ ਬਣਾ ਦਈਏ ਜਿਹਦੇ ਵਿੱਚ ਉਹੋ ਜਿਹੀਆਂ ਆਪਾਂ ਬੁੱਕਸ ਭਾਵੇਂ ਅਸੀਂ ਸਪਲਾਈ ਕਰ ਦਿਆਂਗੇ ਉਹਨਾਂ ਨੂੰ।
ਜੀ। ਹਾਂਜੀ ਹਾਂਜੀ। ਨਹੀਂ, ਈਵਨ ਤੁਸੀਂ ਜਿੱਦਾਂ ਸਾਡੇ ਉੱਥੇ ਅਸੀਂ ਨਿਊਜ਼ੀਲੈਂਡ ਤੋਂ ਆਏ ਹਾਂ, ਨਿਊਜ਼ੀਲੈਂਡ ਦੇ ਵਿੱਚ ਉੱਥੋਂ ਦੀ council ਨੇ ਇੱਕ ਸਲਾਹਕਾਰ ਕਮੇਟੀ ਬਣਾ ਲਈ, ਜਿਹੜੇ ਜਿੱਦਾਂ ਰਿਟਾਇਰਡ ਟੀਚਰ ਜਾਂ 3 ਜਾਂ 4 ਬੰਦਿਆਂ ਦੀ, ਉਹ ਕੀ ਹੈ ਕਿ ਕਿਤਾਬਾਂ ਬਾਰੇ ਉਹ ਉਹਨਾਂ ਨੂੰ ਰਿਕਮੈਂਡ ਕਰ ਦਿੰਦੇ ਵੀ ਪੰਜਾਬੀ ਦੀਆਂ ਸਾਡੀਆਂ ਆਹ ਕਿਤਾਬਾਂ ਜਾਂ ਆਹ ਰਸਾਲੇ ਜਾਂ ਮੈਗਜ਼ੀਨ ਇਹ ਸਾਨੂੰ ਮੰਗਵਾ ਦਿਓ, ਤੇ ਉਹ ਮੰਗਵਾ ਦਿੰਦੇ ਆ ਜੀ।
ਹਾਂਜੀ। ਹੂੰ
ਈਜ਼ੀ ਕੰਮ ਹੈਗਾ।
ਐਬਸੋਲੂਟਲੀ।
ਹਾਂਜੀ।
ਹਾਂਜੀ ਹਾਂਜੀ, ਕਰ ਸਕਦੇ ਭਾਜੀ ਆਪਾਂ, ਕਿਉਂ ਨਹੀਂ।
ਹੂੰ ਹੂੰ
ਸੋ ਇਹ ਇੱਕ ਜਿੱਦਾਂ ਤੁਹਾਡੇ ਵੱਲੋਂ ਅੱਜ ਮੇਰੇ ਕੋਲ ਆਈ ਹੈ ਚੀਜ਼, ਅਤੇ ਆਪਾਂ ਇਸ 'ਤੇ ਕਰ ਸਕਦੇ ਹਾਂ ਜੀ, ਐਡਵੋਕੇਟ ਕਰ ਸਕਦੇ ਹਾਂ ਇਸ ਚੀਜ਼ ਨੂੰ, ਕਿਉਂ ਨਹੀਂ।
ਹੂੰ ਜੀ ਜੀ।
ਨਾਲੇ ਜੇ ਚਲੋ ਮਹਾਰਾਜ ਕਰੇ ਹੈ ਨਾ, ਪਿਛਲੀ ਵਾਰੀ ਜਿਵੇਂ 254 ਵੋਟਾਂ ਦਾ ਆਪਣਾ ਸਿਰਫ ਫਰਕ ਰਹਿ ਗਿਆ ਸੀਗਾ, ਮਾਈਨਰ ਫਰਕ, ਹਾਂਜੀ, 8133 vote ਪਈ ਅਤੇ 8377 ਦਾ ਕੋਟਾ ਸੀਗਾ।
ਹੂੰ ਬਹੁਤ ਮਾਈਨਰ ਹੈ ਨਾ ਜੀ। ਜੀ ਜੀ।
ਸੋ ਉਹ ਮਾਰਜਨ ਜੇ ਐਤਕੀ ਆਪਾਂ, ਮੈਂ ਬੇਨਤੀ ਕਰੂੰਗਾ ਆਪਣੀ ਸਾਰੀ ਕਮਿਊਨਿਟੀ ਨੂੰ ਕਿ ਉਹ ਮਾਰਜਨ ਆਪਾਂ ਪੂਰਾ ਕਰੀਏ ਤੇ ਆਪਣੀ ਜਿਹੜੀ ਰਿਪਰੈਜ਼ੈਂਟੇਸ਼ਨ ਅੱਗੇ ਲੈ ਕੇ ਜਾਈਏ ਕਮਿਊਨਿਟੀ ਦੇ ਵਿੱਚ। ਐਟਲੀਸਟ ਸਾਡਾ ਕੋਈ ਬੰਦਾ ਵਿੱਚ ਹੋਵੇ ਤਾਂ ਆਹ ਜਿਹੜੀਆਂ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਕਰਨੀਆਂ।
ਕਮਿਊਨੀਕੇਟ। ਹਾਂਜੀ, ਹੁਣ ਮੈਨੂੰ ਇਹ ਦੱਸੋ, ਜਿਹੜਾ ਤੁਹਾਡਾ ਯੁਵ ਵਾਰਡ ਆ, ਇਹਦਾ ਕੀ ਹੈਗਾ, ਇਹਦਾ ਸਰੂਪ ਕੀ ਹੈਗਾ, ਕਿੰਨੀ vote ਆ, ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਸਾਡੀ ਭਾਈਚਾਰੇ ਦੀ vote ਆ, ਤੇ ਇਹਦੇ ਜਿਹੜੀ ਪ੍ਰੈਫਰੈਂਸਸ ਦਾ ਕੀ ਇੰਪੋਰਟੈਂਸ ਆ?
ਹਾਂਜੀ
ਕਿਉਂਕਿ ਮੇਰੇ ਹਿਸਾਬ ਨਾਲ 6 ਜਾਂ 7 ਕੈਂਡੀਡੇਟ ਇਸ ਮੌਕੇ ਇਸ ਵਾਰਡ ਤੋਂ ਨੇ, ਜਿਨ੍ਹਾਂ ਚੋਂ ਇੱਕ ਜਿੱਤਣਾ ਹੈਗਾ।
ਹਾਂਜੀ,
ਤੇ ਉਹਦੇ 'ਚ ਇੱਕ ਇਹ ਵੀ ਗੱਲ ਹੈ ਕਿ ਸਾਡੇ ਤਿੰਨ ਪੰਜਾਬੀ ਵੀ ਹੈ ਇਸ ਵਾਰ, ਹੈ ਨਾ ਜੀ?
ਬਿਲਕੁਲ।
ਤਾਂ ਆਪਾਂ ਤਾਂ ਇਹ ਕਹਿੰਦੇ ਆ ਕਿ ਤਿੰਨੇ ਪੰਜਾਬੀਆਂ ਨੂੰ ਮੈਂ ਤਾਂ ਇਹ ਮੰਨੂਗਾ ਕਿ ਜਿਹੜੀ ਪ੍ਰੈਫਰੈਂਸ ਦੇ ਵਿੱਚ ਸਾਨੂੰ ਜ਼ਰੂਰ ਉਹ ਨੰਬਰ ਪਹਿਲੇ ਤਿੰਨਾਂ ਦੇ ਵਿੱਚ ਰੱਖਣਾ ਚਾਹੀਦਾ ਜੀ, ਹੈ ਨਾ? ਤੇ ਇਹ ਸਾਰਾ ਕੀ ਹੈਗਾ, ਇਹਦੇ ਬਾਰੇ ਸਾਨੂੰ ਸਮਝਾਓ ਥੋੜ੍ਹਾ ਜਿਹਾ।
ਭਾਜੀ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਇਹ।
ਜੀ।
ਤੇ ਮੈਂ ਆਪਣੇ ਜਿਹੜੇ ਨਾਲ ਭਾਈਚਾਰੇ ਚੋਂ ਦੋ ਕੈਂਡੀਡੇਟ ਹੋਰ ਖੜ੍ਹੇ ਆ, ਮੈਂ ਆਲਰੇਡੀ ਉਹਨਾਂ ਨੂੰ ਅਪਰੋਚ ਵੀ ਕੀਤਾ ਤੇ ਮੈਂ ਤੁਹਾਡੇ ਮੰਚ ਤੋਂ ਅੱਜ ਵੀ ਮੈਂ ਉਹਨਾਂ ਨੂੰ ਸੱਦਾ ਦਿੰਦਾ ਵੀ ਆਪਾਂ ਟੇਬਲ 'ਤੇ ਇੱਕ 'ਤੇ ਬਹਿ ਕੇ ਆਪਣੇ ਸਿਰ ਜੋੜ ਲਈਏ, ਸਾਡੀ ਕਮਿਊਨਿਟੀ ਦੀ vote ਹੈ ਜਿਹੜੀ ਇੱਕ ਥਾਂ ਇਕੱਠੀ ਕਰ ਲਈਏ, ਤਾਂ ਕਿ ਸਾਡਾ ਹੁਣ ਡੈਫੀਨੇਟ ਹੈ, ਜੇ ਅਸੀਂ ਇਕੱਠੇ ਹੋ ਜਾਂਦੇ ਹਾਂ, ਇੱਕ ਬੰਦਾ ਸਾਡਾ ਡੈਫੀਨੇਟ ਹੈ।
ਜੀ। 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 ਜੀ।
ਮੈਂ ਮਤਲਬ ਦਾਅਵੇ ਨਾਲ ਕਹਿ ਸਕਦਾ ਇਸ ਚੀਜ਼।
ਕਿੰਨੀ 15,000 ਚੋਂ ਕਿੰਨੀ ਤੁਹਾਨੂੰ ਲੱਗਦਾ ਕਿ ਇੰਡੀਅਨਸ ਦੀ ਜਾਂ ਪੰਜਾਬੀਆਂ ਦੀ, ਜੇ ਆਪਾਂ ਉਹਨੂੰ ਰੇਸ਼ੋ ਕਰੀਏ ਤਾਂ?
ਭਾਜੀ, ਮੇਰੇ ਹਿਸਾਬ ਨਾਲ 30 ਤੋਂ 35% vote ਹੋ ਸਕਦਾ ਆ।
ਜੀ।
ਬਾਕੀ ਇਹਨਾਂ ਵੱਲੋਂ ਲਿਸਟ ਵਗੈਰਾ ਆਈ ਹੈ, ਮੈਂ ਸਾਰੀ ਹਾਲੇ ਸਕਰੂਟਨਾਈਜ਼ ਨਹੀਂ ਕੀਤੀ ਉਹ, ਪਰ 30 ਤੋਂ 35% ਤਾਂ ਹੈਗੀ ਆ।
ਇਕੱਲੇ ਪੰਜਾਬੀਆਂ ਦੀ?
ਹਾਂਜੀ, ਮਤਲਬ ਪੰਜਾਬੀ ਨਹੀਂ, ਤੁਸੀਂ ਸਾਊਥ ਏਸ਼ੀਅਨ ਦੀ ਕਹਿ ਸਕਦੇ ਹੋ।
ਜੀ।
ਤੇ ਹੋਰ ਵੀ ਕਈ ਕਮਿਊਨਿਟੀਜ਼ ਨੇ ਇਸ ਪਾਸੇ, ਜਿਵੇਂ ਤੁਸੀਂ ਮੈਰੀਫੀਲਡ ਬੋਟੈਨੀਕਲ ਦੇਖੋ ਤਾਂ ਉੱਥੇ ਹੋਰ ਕਮਿਊਨਿਟੀਜ਼ ਵੀ ਕਾਫੀ ਹੈਗੀਆਂ।
ਜੀ।
ਇੱਥੇ ਵੀ ਆਪਣੇ ਠੀਕ ਹੈ, ਆਪਣੀ ਡੋਮੀਨੈਂਸ ਹੈਗੀ ਆ, ਆਪਾਂ ਕਹਿ ਸਕਦੇ ਹਾਂ। ਤੇ ਮੈਂ ਸਿਰਫ ਇਹੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਦੇ ਥਰੂ ਵੀ ਜੋ ਤੁਸੀਂ ਕਿਹਾ ਵੀ ਪ੍ਰੈਫਰੈਂਸ ਜਿਹੜੀ ਆ ਸਾਰੀ ਕਮਿਊਨਿਟੀਜ਼ ਇਹ ਕਰਦੀਆਂ, ਅਸੀਂ ਕਿਉਂ ਨਹੀਂ?
ਬਿਲਕੁਲ।
ਠੀਕ ਹੈ ਨਾ ਜੀ? ਅਸੀਂ ਵੀ ਇੱਕ ਮੰਚ ਤੇ ਇਕੱਠੇ ਹੋ ਕੇ ਇੱਕ vote ਦਾ ਆਪਣਾ ਬੈਂਕ ਇਕੱਠਾ ਕਰਕੇ ਇੱਕ ਬੰਦਾ ਕਿਉਂ ਨਹੀਂ ਅੰਦਰ ਪਹੁੰਚਾ ਸਕਦੇ?
ਬਾਕੀ ਹੋਰ ਵੀ ਗੱਲ ਆ ਭਾਜੀ ਕਿ ਮੰਨ ਲਓ ਸਾਡਾ ਕੱਲ੍ਹ ਨੂੰ ਮਸਲਾ, ਅਸੀਂ ਤੁਹਾਡੇ ਬਾਰ 'ਚ ਜਾ ਕੇ ਤੁਹਾਨੂੰ ਗੁੱਟ ਤੋਂ ਤਾਂ ਫੜ ਸਕਦੇ ਹਾਂ, ਹੈ ਜੀ?
ਬਿਲਕੁਲ ਜੀ, ਬਿਲਕੁਲ
ਤੇ ਜੇ ਕੋਈ ਹੋਰ ਹੋਊਗਾ ਤੇ ਅਸੀਂ ਗੁੱਟ ਤੋਂ ਤਾਂ ਨਹੀਂ ਫੜ ਸਕਦੇ। ਆਪਣੇ ਬੰਦੇ ਤੇ ਦਾਅਵਾ ਹੁੰਦਾ ਹੈ, ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਆਪਣਾ ਵੱਢੂ ਛਾਵੇਂ ਸਿੱਟੂ, ਹੈ ਨਾ ਜੀ? ਸੋ ਇੱਕ ਦਾਅਵਾ ਤਾਂ ਹੁੰਦਾ ਹੀ ਹੈ ਨਾ, ਉਹ ਦਾਅਵਾ ਰਹਿੰਦਾ ਹੈਗਾ ਤੇ ਉਹ ਦਾਅਵਾ ਸਾਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ।
ਬਿਲਕੁਲ ਕਰਨਾ ਚਾਹੀਦਾ ਜੀ। ਮੇਰੀ ਤਾਂ ਫਿਰ ਤੁਹਾਡੇ ਮੰਚ ਤੋਂ ਇਹੀ ਸਾਰਿਆਂ ਨੂੰ ਬੇਨਤੀ ਆ ਵੀ let's get together ਤੇ ਇੱਕ ਦੂਜੇ ਦਾ ਸਾਥ ਦਈਏ। ਜਿਵੇਂ ਤੁਸੀਂ ਪ੍ਰੈਫਰੈਂਸ ਦੀ ਗੱਲ ਕੀਤੀ ਹੈਗੀ ਆ, ਜੇ ਅਸੀਂ ਅੱਡੋ ਅੱਡੀ ਪ੍ਰੈਫਰੈਂਸ ਦੂਰ ਲੈ ਜਾਂਦੇ ਹਾਂ ਇੱਕ ਦੂਜੇ ਤੋਂ, ਜਿਵੇਂ ਹੁਣ ਤਿੰਨ ਹੈ, ਮੈਂ ਕਹੂੰਗਾ 1 2 3 ਉੱਤੇ ਰੱਖੋ ਪੰਜਾਬੀਆਂ ਦੀ ਜਿਹੜੀ ਆ।
ਜੀ।
ਮੈਂ ਮਤਲਬ ਰੇਸਿਸਟ ਨਹੀਂ ਹੈਗਾ ਦੂਜਿਆਂ ਦੇ ਬਾਰੇ, ਪਰ ਹਰ ਕਮਿਊਨਿਟੀ ਆਪਦੇ ਕਮਿਊਨਿਟੀ ਦਾ ਖਿਆਲ ਰੱਖਦੀ ਹੈ।
ਜੀ। ਜੀ।
ਹੁਣ ਅਸੀਂ ਇੱਥੇ ਮਤਲਬ ਜੇ ਚੁਣੇ ਜਾਂਦੇ ਹਾਂ, ਚੁਣ ਕੇ ਅੰਦਰ ਜਾਂਦੇ ਹਾਂ, ਅਸੀਂ ਇਹ ਨਹੀਂ ਪੰਜਾਬੀਆਂ ਦੀ ਅਸੀਂ ਮੁਖਾਲਫਤ ਕਰਨੀ।
ਹੂੰ ਨਹੀਂ ਨਹੀਂ, ਸਾਰਿਆਂ ਦੇ ਉਮੀਦਵਾਰ, ਸਾਰਿਆਂ ਦੇ
ਹਾਂਜੀ, ਅਸੀਂ ਸਾਰਿਆਂ ਦੇ ਸਾਂਝੇ ਉਮੀਦਵਾਰ ਹਾਂ ਅਤੇ ਅਸੀਂ ਸਾਰਿਆਂ ਦੇ ਬਾਰੇ ਹੀ ਸੋਚਣਾ।
ਜੀ ਜੀ।
So as a wider community ਅਸੀਂ ਸਾਰਿਆਂ ਨਾਲ ਹੀ ਵਿਚਰਨਾ।
ਹਾਂ ਬਿਲਕੁਲ, ਜੇ ਮੰਨ ਲਓ ਹਿਊਮ council ਆ, 11 ਚੁਣਨੇ ਆ, 11 ਚੋਂ ਇੱਕ ਜਾਂ ਦੋ ਪੰਜਾਬੀ ਚੁਣ ਕੇ ਜਾਣਗੇ ਤਾਂ ਮਤਲਬ ਉਹ ਇੱਕ ਸੋਹਣਾ ਲੱਗੂਗਾ ਨਾ, ਜਿਹੜਾ ਕਹਿ ਸਕਦੇ ਵੀ ਆਪਾਂ ਕਹਿ ਸਕਦੇ ਹਾਂ ਕਿ ਮਲਟੀਕਲਚਰਲ ਜਿਹੜੀ ਵੈਲਿਊਜ਼ ਨੇ ਫੇਰ ਹੀ ਉਹ ਮਜ਼ਬੂਤ ਹੋਣਗੀਆਂ।
ਹਾਂਜੀ, ਉਹ ਵੀ ਠੀਕ ਹੈ ਜੀ ਤੁਹਾਡੀ ਗੱਲ, ਮਲਟੀਕਲਚਰਲ ਬਿਲਕੁਲ, but at the end we are representing Hume City Council.
ਹਾਂਜੀ ਹਾਂਜੀ। ਹੂੰ ਜੀ
So resident ਜਿਹੜੇ ਹੈਗੇ ਆ ਹਿਊਮ ਦੇ, ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਜੀ।
ਸੋ ਇਹ ਮਤਲਬ ਕੱਲ੍ਹ ਨੂੰ ਵਿਤਕਰੇ ਵਾਲੀ ਗੱਲ ਨਹੀਂ ਹੈਗੀ।
ਹੂੰ
ਇਹਦੇ 'ਚ ਸਾਰੇ ਕਿਤੇ ਦਾ ਜਿਹੜੇ ਸਾਰੀ ਕਮਿਊਨਿਟੀਜ਼ ਦਾ ਹੱਕ ਆ ਜਿੰਨੀਆਂ।
ਆ ਜਿੰਨੀਆਂ ਕਮਿਊਨਿਟੀਆਂ ਨੇ ਇੱਕ ਇੱਕ ਦੋ ਦੋ ਸਾਰਿਆਂ ਚ ਆਉਣਗੇ ਤਾਂ ਫਿਰ ਇੱਥੋਂ ਦਾ ਸੋਹਣਾ ਸਰੂਪ ਸਾਨੂੰ ਦੇਖਣ ਨੂੰ ਮਿਲੂਗਾ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਹਾਂਜੀ ਹਾਂਜੀ।
ਬਾਕੀ ਜਿਵੇਂ ਯੂਬਿਪ ਵਾਰਡ ਹੈ, ਇਹਦੇ 'ਚ ਜਿਹੜੀਆਂ ਦੂਜੀਆਂ ਕਮਿਊਨਿਟੀਆਂ ਵੀ ਹੈਗੀਆਂ, ਉਹਨਾਂ ਨੂੰ ਵੀ ਮੇਰਾ ਇਹੀ ਸੁਨੇਹਾ ਵੀ ਜੋ ਮਤਲਬ ਚੁਣ ਕੇ ਜਾਂਦਾ ਅੱਗੇ, ਜੋ ਮਤਲਬ ਕੰਮ ਕਰਨਾ ਉਹਨੇ ਵਾਈਡਰ ਕਮਿਊਨਿਟੀ ਵਾਸਤੇ ਕਰਨਾ, ਨਾ ਕਿ ਕਿਸੇ ਇੱਕ ਕਮਿਊਨਿਟੀ ਵਾਸਤੇ।
ਹੂੰ ਜੀ ਜੀ ਜੀ।
ਬਟ ਯੈਸ, ਅਸੀਂ ਬੀਇੰਗ ਪੰਜਾਬੀ ਅਤੇ ਇੰਡੀਅਨ ਓਰੀਜਨ ਤੋਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਆਪਣੀ ਜਿਹੜੀ vote ਆ ਉਹ ਆਪਾਂ ਇੱਕ ਤਰ੍ਹਾਂ ਕਲੱਬ ਕਰਕੇ ਆਪਣੀ ਰਿਪਰੈਜ਼ੈਂਟੇਸ਼ਨ ਅੰਦਰ ਲੈ ਕੇ ਜਾਈਏ।
ਇੱਕ ਲਾਸਟ ਗੱਲ ਜਿਹੜੀ ਹੈਗੀ ਕਿ ਲਾਸਟ ਤੋਂ ਬਾਅਦ ਮੈਂ ਥੋੜ੍ਹਾ ਤੁਹਾਡੇ ਬਾਰੇ ਵੀ ਗੱਲ ਕਰੂੰਗਾ।
ਹਾਂਜੀ
ਜਿਹੜਾ ਕਹਿ ਸਕਦੇ ਵੀ ਆਪਾਂ ਇੱਕ ਬੰਦੇ ਨੂੰ ਹੀ ਜਿਹੜੇ ਟਿਕ ਕਰ ਦਿੰਦੇ ਆ, ਬਾਕੀ ਨਹੀਂ ਕਰਦੇ, ਕੀ ਉਹ vote ਗਿਣੀ ਜਾਊ, ਕੀ ਹੈਗਾ ਸਾਰਾ ਜਿਹੜਾ ਸੀਨ?
ਹਾਂਜੀ, ਜਿਹੜਾ ਬੈਲਟ ਪੇਪਰ ਆਉਣਾ ਉਹਦੇ 'ਚ ਜੇ 6 ਜਣੇ ਆ 6, ਜੇ 7 ਆ 7, ਜੇ 10 ਆ 10, ਜਾਂ ਪਿਛਲੀ ਵਾਰੀ 27 ਸੀ, ਤੁਹਾਨੂੰ 27 ਦੇ 27 ਭਰਨੇ ਪੈਣੇ ਆ ਜੀ।
ਅੱਛਾ ਜੀ।
ਜਿੰਨੇ ਮਤਲਬ ਬੈਲਟ ਦੇ ਵਿੱਚ ਖਾਨੇ ਜਿੰਨੇ ਬੰਦੇ ਖੜੇ ਹੋਏ ਆ, ਪ੍ਰੈਫਰੈਂਸ ਸਾਰੀ ਭਰਨੀ ਪੈਣੀ ਹੈ।
ਹਾਂਜੀ।
ਜੇ ਤੁਸੀਂ ਇੱਕ ਵੀ ਖਾਲੀ ਛੱਡਤਾ ਤਾਂ ਉਹ vote ਜਿਹੜਾ ਵੋਇਡ ਹੋ ਜਾਣਾ, ਉਹ vote ਗਿਣਿਆ ਨਹੀਂ ਜਾਣਾ।
ਹਾਂ। ਅੱਛਾ ਜੀ। ਅੱਛਾ ਜੀ।
ਸੋ ਇਹ ਗਲਤੀ ਨਾ ਕਰਿਓ।
ਇਹ ਨਹੀਂ ਵੀ ਮਤਲਬ ਜੇ ਸਾਡੇ ਗੁਰੀ ਸਿੰਘ ਸਾਡੇ ਪਸੰਦ ਆ ਵੀ ਅਸੀਂ ਇਹਨਾਂ ਨੂੰ ਇੱਕ ਨੰਬਰ ਦੇਤਾ ਤੇ ਇਹ ਬਿਲਕੁਲ ਪੱਕੀ vote ਹੋ ਗਈ ਕਿਉਂਕਿ ਦੂਜਿਆਂ ਨੂੰ ਦਿੱਤਾ ਨਹੀਂਗਾ ਤੇ ਉਹ ਹੋ ਗਿਆ, ਯਾਨੀ ਦੂਜੇ ਵੀ ਤੁਸੀਂ 1 2 3 4 5 6 ਸਾਰਿਆਂ ਨੂੰ ਦੇਣਾ ਪੈਣਾਗਾ ਤੁਹਾਨੂੰ।
ਬਿਲਕੁਲ ਸਹੀ ਬਾਈ ਜੀ, ਬਿਲਕੁਲ ਸਹੀ ਤੁਸੀਂ ਮਤਲਬ ਇਸ ਚੀਜ਼ ਨੂੰ ਪਛਾਣਿਆ ਕਿ ਸਾਨੂੰ ਸਾਰੇ ਬਾਕਸ ਨੰਬਰ ਕਰਨੇ ਪੈਣੇ ਆ।
ਹੂੰ
ਜੇ ਅਸੀਂ ਇੱਕ ਵੀ ਨੰਬਰ ਛੱਡ ਦਿੰਦੇ ਆ ਤਾਂ ਉਹ vote ਵੋਇਡ ਹੋ ਜਾਂਦਾ।
ਜੀ। ਤੇ ਹੁਣ ਮੈਨੂੰ ਲਾਸਟ 'ਚ ਗੱਲ, ਜਿਹੜੀ ਗੱਲ ਹੈਗੀ ਥੋੜ੍ਹੀ ਜਿਹੀ ਹਾਸੇ ਵਾਲੀ ਤੇ ਹੋਰ ਵਾਲੀ, ਕਿ ਚੰਡੀਗੜ੍ਹ ਤੋਂ ਤੁਸੀਂ ਪੜ੍ਹੇ ਲਿਖੇ, ਇੰਜੀਨੀਅਰਿੰਗ ਤੁਹਾਡਾ ਪਿਛੋਕੜ ਆ, ਕਿਤੇ ਮੁਕਤਸਰ ਕਰਕੇ ਮੁਕਤਸਰ ਵਾਲਿਆਂ ਦੇ ਖੂਨ ਦੇ ਵਿੱਚ ਸਿਆਸਤ ਜ਼ਿਆਦਾ ਹੁੰਦੀ ਹੈ ਤਾਂ ਕਰਕੇ ਤਾਂ ਨਹੀਂ ਸਿਆਸਤ ਦੇ ਵਿੱਚ ਆਏ?
ਹਾਂਜੀ। ਨਹੀਂ ਬਾਈ ਜੀ ਨਹੀਂ, ਮੈਂ ਦੇਖੋ ਕਾਲਜ ਟਾਈਮ 'ਤੇ ਵੀ ਸਟੂਡੈਂਟ ਯੂਨੀਅਨ 'ਚ ਰਿਹਾ ਸ਼ੁਰੂ ਤੋਂ, ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਹੋਈ ਆ ਆਫ the record, ਉਦੋਂ ਵੀ ਮਤਲਬ ਸ਼ੁਰੂ ਤੋਂ ਹੀ ਇੱਕ ਕਹਿ ਲਓ ਵੀ ਕਮਿਊਨਿਟੀ ਸਰਵਿਸ ਦਾ ਕਹਿ ਲਓ ਵੀ ਮਤਲਬ ਨਾ ਭਾਵਨਾ ਰਹੀ ਹੈ, ਅਤੇ ਉਸ ਦੇ ਬੇਸ 'ਤੇ ਕਾਲਜ ਦੇ ਵਿੱਚ ਵੀ ਐਕਟਿਵ ਰਹੇ ਹਾਂ।
ਹਾਂਜੀ ਜੀ ਜੀ। ਭਾਵਨਾ ਰਹੀ ਜੀ।
ਅਤੇ ਉਸ ਤੋਂ ਬਾਅਦ ਇੱਥੇ ਜਿੱਦਾਂ ਉੱਥੇ ਚੰਡੀਗੜ੍ਹ ਵੀ ਜੇ ਕਹੋ ਤੁਸੀਂ ਤਾਂ ਚੰਡੀਗੜ੍ਹ ਵੀ ਮੈਂ ਵਿਚਰਦਾ ਰਿਹਾ ਜੀ ਸਾਰੀ ਚੀਜ਼ਾਂ ਦੇ ਨਾਲ, ਇਹਨਾਂ ਦੇ ਨਾਲ। ਉੱਥੋਂ ਦੇ ਮੁਕਤਸਰ ਤੁਹਾਡੀ ਗੱਲ ਠੀਕ ਆ ਵੀ ਪਿਛੋਕੜ ਤੋਂ ਫਰਕ ਪੈਂਦਾ ਇਸ ਚੀਜ਼ ਦਾ, ਤੇ ਪਰ ਇੱਕ ਪਹਿਲਾਂ ਹੀ
ਇਹ ਰਹੀ ਆ ਪੰਜਾਬ ਦੀ ਸਿਆਸਤ ਦੇ ਉੱਤੇ ਮੁਕਤਸਰ ਵਾਲਿਆਂ ਦਾ ਦਾਬਾ ਰਿਹਾ, ਚਾਹੇ ਛੋਟਾ ਜਿਹਾ ਏਰੀਆ ਸੀ, ਪਰ ਕਈ ਮੁੱਖ ਮੰਤਰੀ ਦਿੱਤੇ ਆ, ਕਈ ਐਮਐਲਏ ਦਿੱਤੇ ਆ, ਕਈ ਮੈਂਬਰ ਪਾਰਲੀਮੈਂਟ ਦਿੱਤੇ।
ਨਹੀਂ, ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਬਾਕੀ ਜਿਹੜੇ ਘਰ ਚੋਂ ਤੁਸੀਂ ਆਏ ਹੁੰਦੇ ਹੋ ਉਹਦਾ ਵੀ ਫਰਕ ਪੈਂਦਾ ਜੀ। ਸੋ ਸ਼ੁਰੂ ਤੋਂ ਹੀ ਇਹ ਰਿਹਾ ਹੈਗਾ ਵੀ ਹਾਂਜੀ ਕੁਛ ਕਰੀਏ।
ਜੀ।
ਸੋ ਕਮਿਊਨਿਟੀ ਵਾਸਤੇ ਜ਼ਿਆਦਾ ਰਿਹਾ ਆਪਣਾ ਜੋ ਵੀ ਹੈਗਾ ਓਰੀਐਂਟਡ। ਇੱਥੇ ਜਦੋਂ ਆਏ ਆ 2007 ਦੇ ਵਿੱਚ, ਉਦੋਂ ਸਟੂਡੈਂਟਸ ਨੂੰ ਬਹੁਤ ਹੈਲਪ ਕੀਤੀ ਹੈ ਜੀ। ਆ ਕੇ ਦੇਖਿਆ ਵੀ ਸਟੂਡੈਂਟਸ ਨੂੰ ਲੋੜ ਆ, ਤਾਂ ਉਹਨਾਂ ਨੂੰ ਵੀ ਕਾਫੀ ਐਜੂਕੇਟ ਕੀਤਾ ਤੇ ਕਈ ਵਿਚਾਰੇ ਜਿਹੜੇ ਡਿਸਕਰੇਜ ਹੁੰਦੇ ਸੀ ਉਹਨਾਂ ਨੂੰ ਗੱਲਬਾਤ ਕਰਕੇ ਉਹਨਾਂ ਨੂੰ ਪੋਜ਼ੀਟਿਵ ਕਰੀਦਾ ਸੀਗਾ।
ਜੀ। ਜੀ।
ਤਾਂ ਉਹ ਤਕਰੀਬਨ ਕਹਿ ਲਓ ਵੀ ਪਿੱਛੋਂ ਹੀ ਸੀ ਆਪਾਂ ਨੂੰ ਸਾਰਾ, ਪਹਿਲਾਂ ਤੋਂ ਹੀ ਸੀ ਵੀ ਬਾਈ ਆਪਣੀ ਕਮਿਊਨਿਟੀ ਦਾ ਖਿਆਲ ਰੱਖਣਾ, ਜੇ ਕੋਈ ਨਾਰਾਜ਼ ਹੈ, ਖੁਸ਼ ਹੈ।
ਜਿਹੜੀ ਕਹਿਣ ਦਾ ਭਾਵ ਇਹ ਹੈ ਕਿ ਜੇ ਗਿਆਨ ਹੈਗਾ ਤਾਂ ਗਿਆਨ ਦੇ ਆਧਾਰ ਦੇ ਉੱਤੇ ਉਹ ਆਪਣੇ ਕੋਲ ਨਹੀਂ ਰੱਖਣਾ, ਗਿਆਨ ਵੰਡਣਾ, ਉਹਦੇ ਗਿਆਨ ਦੇ ਨਾਲ ਲੋਕਾਂ ਦੀ ਮਦਦ ਕਰਨੀ ਹੈ।
ਹਾਂ, ਬਿਲਕੁਲ ਸਹੀ ਬਾਈ ਜੀ, ਜੇ ਵੰਡਾਂਗੇ ਤਾਂ ਵਧੂਗਾ, ਹਾਂਜੀ, ਘਟਦਾ ਨਹੀਂ।
ਜੀ। ਜੀ।
ਸੋ ਉਹ ਚੀਜ਼ ਹਮੇਸ਼ਾ ਹੀ ਰਹੀ ਹੈ, ਤਤਪਰ ਰਹੇ ਹਾਂ ਉਸ ਚੀਜ਼ ਦੇ। ਇੱਥੇ ਗੁਰੂ ਘਰ ਨਾਲ ਵੀ ਜੁੜੇ ਹਾਂ ਕਿ ਇੱਥੇ ਵੀ ਉਹੀ ਚੀਜ਼ ਸਾਰਿਆਂ ਦੇ ਨਾਲ ਮਿਲ ਕੇ ਜੋ ਵਾਧਾ ਕਰ ਸਕਦੇ ਸੀ ਕੀਤਾ।
ਜੀ।
ਫਿਰ ਇੱਥੇ ਕ੍ਰੈਗੀਬਰਨ ਕਮਿਊਨਿਟੀ ਦੇ ਵਿੱਚ ਹੌਲੀ ਹੌਲੀ ਵਿਚਰੇ ਹਾਂ। ਫਿਰ ਮੈਂ ਇੱਕ ਆਸਟ੍ਰੇਲੀਅਨ ਮਲਟੀਕਲਚਰਲ ਆਰਗੇਨਾਈਜੇਸ਼ਨ melbourne ਦੇ ਤੌਰ 'ਤੇ ਇੱਕ ਰਜਿਸਟ੍ਰੇਸ਼ਨ ਕੀਤੀ ਸੀ 2012 'ਚ।
ਜੀ।
ਉਹਦਾ ਮਕਸਦ ਹੀ ਇਹ ਸੀਗਾ ਵੀ ਡਿਫਰੈਂਟ ਕਮਿਊਨਿਟੀਜ਼ ਨੂੰ ਇੱਕ ਪਲੈਟਫਾਰਮ 'ਤੇ ਲਿਆਉਣਾ।
ਜੀ।
ਸੋ ਉਦੋਂ ਇਹ ਫੀਲ ਹੋਇਆ ਆ ਕੇ ਵੀ ਜਿਹੜੀਆਂ ਦੂਜੀਆਂ ਕਮਿਊਨਿਟੀਜ਼ ਹੈ ਕਿਤੇ ਨਾ ਕਿਤੇ ਮਤਲਬ ਇੱਕ ਦੂਜੇ ਨਾਲ ਵਰਤਣ ਤੋਂ ਸੰਕੋਚ ਕਰਦੀਆਂ।
ਸੰਕੋਚ ਕਰ ਦਿੰਦੇ। ਜੀ।
ਸੋ ਉਹ ਇੱਕ ਆਰਗੇਨਾਈਜੇਸ਼ਨ ਬਣਾਈ ਗਈ ਸੀ ਜਿਹਦੇ ਅੰਡਰ ਆਪਾਂ ਡਿਫਰੈਂਟ ਡਿਫਰੈਂਟ ਕਲਚਰਸ ਦੇ ਪ੍ਰੋਗਰਾਮ ਵੀ ਕਰਾਏ ਅਤੇ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਨੂੰ ਸੱਦਿਆ।
ਜੀ।
ਹੁਣ ਮੈਂ ਰੇਲਵੇ ਦੇ ਨਾਲ ਜੁੜਿਆ ਸ਼ੁਰੂ ਤੋਂ ਜੀ 2008 ਤੋਂ।
ਜੀ।
ਮੈਂ ਉੱਥੇ ਫੀਲ ਕਰਦਾ ਇਹ ਚੀਜ਼ ਨੂੰ ਵੀ ਉੱਥੇ ਮੈਂ ਹਰ ਭਾਂਤ ਦੇ ਬੰਦੇ ਨੂੰ ਮਿਲਦਾ ਵੀ ਡਿਫਰੈਂਸ ਸਾਡਾ ਕੋਈ ਮਤਲਬ ਹੈ ਨਹੀਂ ਜ਼ਿਆਦਾ। ਹੁਣ ਇੱਕ ਇਟਾਲੀਅਨ ਮਿਲਿਆ ਮੈਨੂੰ ਸਟੇਸ਼ਨ 'ਤੇ, ਉਹਨੇ ਗੱਲਬਾਤ ਕੀ ਜਦੋਂ ਸ਼ੁਰੂ ਹੋਈ ਉਹਦੇ ਨਾਲ ਜੋ ਥੋੜ੍ਹੀ ਬਹੁਤ ਗੱਲ ਕੀਤੀ ਤਾਂ ਉਹ ਕੁਰਸੀ ਨੂੰ ਕੁਰਸਾ ਕਹਿੰਦੇ ਆ।
ਜੀ। ਜੀ। ਜੀ।
ਮਤਲਬ ਜਦੋਂ ਆਪਾਂ ਬੇਸਿਕ।
ਨਹੀਂ, ਇਹ ਤਾਂ ਤੁਸੀਂ ਨਾ ਜੀ ਆਪਣਾ ਰਾਹੁਲ ਸ਼ੰਕਰਾਤਾਇਨ ਬਹੁਤ ਵੱਡੇ ਹਿਸਟੋਰੀਅਨ ਹੋਏ ਆ, ਉਹਨਾਂ ਦੀ ਕਿਤਾਬ ਆ ਵੋਲਗਾ ਟੂ ਗੰਗਾ।
ਹਾਂਜੀ। ਹੂੰ।
ਜਦੋਂ ਸਿਵਲਾਈਜੇਸ਼ਨ ਦਾ ਜਦੋਂ ਆਪਾਂ ਪੜ੍ਹਦੇ ਆ ਤਾਂ ਉਹਦੇ ਵਿੱਚ ਇਹ ਚੀਜ਼ ਆ ਜਾਂਦਾ। ਵੈਸੇ ਤਾਂ ਸਾਰਾ ਕੁਝ ਸੱਭਿਅਤਾ ਤਾਂ ਇੱਕੋ ਹੀ ਰਹੀਆਂ ਨਾ, ਉਹਦਾ ਥੋੜ੍ਹੇ ਥੋੜ੍ਹੇ ਫਰਕ ਨਾਲ ਜਿਹੜੀਆਂ ਚੇਂਜ ਹੁੰਦੀਆਂ ਰਹੀਆਂ।
ਹਾਂਜੀ।
ਸੋ ਬਿਲਕੁਲ ਅਸੀਂ ਉਮੀਦ ਕਰਦੇ ਹਾਂ ਬਾਈ ਜੀ ਹੋਰਾਂ ਦਾ ਮੁਕਤਸਰ ਇਹਨਾਂ ਦਾ ਪਿਛੋਕੜ ਆ, ਚੰਡੀਗੜ੍ਹ ਇਹ ਪੜ੍ਹੇ ਆ, 2007 ਤੋਂ ਆਸਟ੍ਰੇਲੀਆ ਦੇ ਵਿੱਚ ਨੇ, 2012 ਤੋਂ ਕ੍ਰੇਗੀ ਬਰਨ ਦੇ ਜਿਹੜਾ ਸਾਰਾ ਕਹਿ ਸਕਦੇ ਹਾਂ ਕਿ ਲੋਕਲ council election ਜਾਂ ਹੋਰ ਪੋਲੀਟੀਕਲ ਜਿਹੜਾ ਸਾਰਾ ਸਿਸਟਮ ਆ ਉਹਦੇ ਵਿੱਚ ਵਿਚਰ ਰਹੇ ਆ। ਪਿਛਲੀ ਵਾਰ ਬਹੁਤ ਥੋੜ੍ਹੀਆਂ ਵੋਟਾਂ ਦੇ ਉੱਤੇ ਰਹਿ ਗਏ, ਇਸ ਵਾਰ ਫੇਰ ਚੋਣ ਮੈਦਾਨ ਦੇ ਵਿੱਚ ਨੇ। ਲੰਮਾ ਚੌੜਾ ਤਜਰਬਾ, ਇਹਨਾਂ ਦੀ ਪ੍ਰੋਫਾਈਲ ਜ਼ਰੂਰ ਦੇਖਿਓ, ਇਹਨਾਂ ਬਾਰੇ ਵਿਚਾਰ ਜ਼ਰੂਰ ਕਰਿਓ। ਤੇ ਜਿਹੜੀ ਇੱਕ ਦੂਜੀ ਗੱਲ, ਜਿਹੜੇ Sea7 Australia ਦੇ ਮਾਧਿਅਮ ਰਾਹੀਂ ਅਸੀਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਸਾਡਾ ਅਦਾਰਾ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀ ਮਾਂ ਬੋਲੀ ਦੇ ਵਿੱਚ ਅਸੀਂ ਆਪਣੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਹਾਂ, ਤਾਂ ਪੰਜਾਬੀ ਉਮੀਦਵਾਰਾਂ ਦਾ ਆਪਾਂ ਖਾਸ ਖਿਆਲ ਰੱਖੀਏ, ਤਾਂ ਹੀ ਇਸ ਮੁਲਕ ਦਾ ਜਿਹੜਾ ਮਲਟੀਕਲਚਰਲ ਵੈਲਿਊਜ਼ ਨੇ ਉਹ ਹੋਰ ਮਜ਼ਬੂਤ ਹੋ ਸਕਦੀਆਂ ਨੇ, ਤਾਂ ਹੀ ਜਿਹੜਾ ਕਹਿ ਸਕਦੇ ਹਾਂ ਕਿ ਸੋਹਣੇ ਸਮਾਜ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ। ਉਹ ਉਦੋਂ ਪਾ ਸਕਦੇ ਹਾਂ ਜਦੋਂ ਅਸੀਂ ਪਾਲਿਸੀ ਮੇਕਿੰਗ ਦਾ ਹਿੱਸਾ ਬਣਾਂਗੇ, ਜਦੋਂ ਉਹਨਾਂ ਨੂੰ ਡਿਲੀਵਰ ਕਰਨ ਦੇ ਵਿੱਚ ਸਾਡੇ ਕੋਲੇ ਕੁਝ ਤਾਕਤਾਂ ਹੋਣਗੀਆਂ, ਸ਼ਕਤੀਆਂ ਹੋਣਗੀਆਂ, ਤਾਂ ਹੀ ਅਸੀਂ ਉਹ ਸਾਰਾ ਕੁਝ ਕਰ ਸਕਦੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਜਿੱਥੋਂ ਜਿੱਥੋਂ ਵੀ ਪੰਜਾਬੀ ਕੈਂਡੀਡੇਟ ਚੋਣ ਲੜ ਰਹੇ ਆ, ਉਹਨਾਂ ਦੇ ਵਿੱਚੋਂ ਇਸ ਵਾਰ ਦਸਤਾਰਾਂ ਵਾਲੇ, ਸਿੰਘ ਕੌਰਾਂ ਵਾਲੇ, ਕੁਮਾਰ ਵਾਲੇ, ਦਾਸ ਵਾਲੇ ਜਾਂ ਜੋ ਹੋਰ ਵੀ ਜਿਹੜੇ ਕਹਿ ਸਕਦੇ ਸਾਊਥ ਏਸ਼ੀਅਨ ਜਿਹੜੇ ਕਹਿ ਸਕਦੇ ਸਰੂਪ ਵਾਲੇ ਲੋਕ ਆ, ਉਹ ਇਸ ਵਾਰ council ਦੇ ਵਿੱਚ ਜਾਣਗੇ। ਇਹੀ ਸਾਡੀ ਉਮੀਦ ਆ, ਕਿਉਂਕਿ 466 ਉਮੀਦਵਾਰਾਂ ਦੇ ਵਿੱਚੋਂ ਤਕਰੀਬਨ 47 ਉਮੀਦਵਾਰ ਤਾਂ ਬਿਨਾਂ ਮੁਕਾਬਲਾ ਜਿੱਤ ਚੁੱਕੇ ਆ, 415-20 ਕੁ ਉਮੀਦਵਾਰ ਜਿਹੜੇ ਰਹਿ ਗਏ ਆ, ਤਾਂ ਉਹ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਤੁਹਾਡੇ ਘਰਾਂ ਦੇ ਵਿੱਚ ਜਿਹੜੇ ਹੈਗੇ ਬੈਲਟ ਪੇਪਰ ਆਉਣੇ ਸ਼ੁਰੂ ਹੋ ਜਾਣੇ ਆ। ਤੇ ਆਪਾਂ ਹੁਣ ਜ਼ਿੰਮੇਵਾਰੀ ਨਾਲ ਕੰਮ ਨਿਭਾਉਣਾ ਗਾ, ਜਿਹੜੀ ਜ਼ਿੰਮੇਵਾਰੀ ਬਤੌਰ ਆਸਟ੍ਰੇਲੀਅਨ ਸਿਟੀਜ਼ਨ ਸਾਨੂੰ ਮਿਲੀ ਹੈਗੀ ਆ। ਸੋ ਇਹਨਾਂ ਸ਼ਬਦਾਂ ਨਾਲ ਕੈਮਰੇ ਦੇ ਪਿੱਛੇ ਅਵਤਾਰ ਸਿੰਘ ਟਹਿਣਾ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।